ਹੈ ਮਾਸੀ ਆਉਂਦੀ ਐ।
ਹੈ।
ਮੈਂ ਦੋ ਤਿੰਨ ਦਿਨ ਰਹੂੰ ਹੁਣ ਤੇ ਇੱਥੋਂ ਨਹੀਂ ਇਹ ਲੋਟ ਆਉਂਦੀ ਨੂੰ ਮੈਂ ਲੋਟ ਕਰੂ। ਹੋਰ ਚੱਕਰ ਜਾ ਹਾਂ ਨਾ ਪੜੇ ਮੈਂ ਤਾਂ ਚੱਕਰ ਜਾ ਆ ਗਿਆ ਹੈ।
ਕੁੜੇ ਇੰਜ ਕਾਹਤੋਂ ਕਰਨ ਲੱਗ ਗਈ? ਬੂ ਲੈ ਨੀ ਰਾਮਨਾ।
ਆ ਗਏ?
ਹਾਂ, ਆ ਗਿਆ।
ਜਾਏ ਖੇਤ?
ਹਾਂ, ਜਾ ਪਾਣੀ ਲਿਆ ਦੇ ਕਰਾਂ, ਤੇ ਲੱਗ ਰਹੀ ਹੈਗੀ।
ਗੰਢਿਆਂ ਨੂੰ ਪਾਣੀ ਲਾਇਆ ਆਂਦਾ?
ਗੰਢਾ ਲਾਤਾ ਪਾਣੀ।
ਅੱਛਾ, ਲਸਣ ਤਾਂ ਆਪ ਗੁੱਡਣ ਜਾਲੀ ਹੋ ਰਹੀ ਹੈ।
ਮੜਾ ਨਿੱਘਾ ਜਿਹਾ ਪਾ ਲਈ ਹੈ।
ਹੈਂ? ਲਸਣ ਤਾਂ ਆਪ ਗੁੱਡਣ ਜਾਲੀ ਹੋ ਰਹੀ ਹੈ।
ਗੁੱਡੂ ਆਏ, ਟਾਈਮ ਲੱਗ ਗਿਆ।
ਆ ਲਓ ਪਾਣੀ। ਚਾਹ ਬਣਾਵਾਂ ਥੋੜੀ ਜੀ?
ਚਾਹ ਬਣਾ ਲੈਣੇ ਨਾ, ਤੂੰ ਸਮੈਲ ਚਾਹੀਏ ਨਾ, ਦੁੱਧ ਤਾਂ ਨਿੱਕੇ ਨਾ ਬਾਲੇ ਕਿਤੇ।
ਨਾ ਨਾ, ਦੁੱਧ ਤਾਂ ਕਾਹਨੂੰ ਨਿਕਲਦਾ। ਚਾਹ ਬਣਾਉਂਦੀ ਸੀ, ਮੈਂ ਮਾੜਾ ਜਿਹਾ ਝਾੜੂ ਲਾ ਦਾਂ। ਹੁਣ ਤਾਂ ਪਹਿਲਾਂ ਲਾਤਾ ਸੀ ਰੇਤਾ ਜਿਹਾ ਦਿਖਿਆ, ਮੈਂ ਕਿਹਾ ਚੱਲ ਝਾੜੂ ਲਾ ਦਿੰਦੀ ਆ।
ਬਣਾ ਚਾਹ ਬਣਾ ਲਾ, ਫਿਰ ਮੈਂ ਜਾਊਂ ਬਾਗ ਜੀ ਖੇਤ।
ਕਿਹਦਾ ਫੋਨ ਆ ਗਿਆ?
ਹੈਲੋ।
ਹੈਲੋ,
ਹੈਲੋ, ਹਾਂ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਕੀ ਹਾਲ ਚਾਲ ਹੈ?
ਵਧੀਆ ਭੈਣੇ, ਤੁਸੀਂ ਸੁਣਾਓ?
ਵਧੀਆ ਵਧੀਆ, ਸਾਰੇ ਠੀਕ ਠਾਕ। ਹੋਰ ਤੂੰ ਦੱਸ, ਆਪਣੇ ਖੇਤੀ ਪੱਤੀ ਸਾਰੇ ਠੀਕ?
ਹਾਂ ਭੈਣੇ, ਸਾਰੇ ਠੀਕ ਠਾਕ ਨੇ, ਸਾਰਾ ਕੁਝ ਠੀਕ ਠਾਕ।
ਚੱਲ ਵਧੀਆ ਵਧੀਆ, ਚਲੋ ਚੰਗੀ ਗੱਲ ਹੈਗੀ।
ਤੇ ਹੋਰ ਉਧਰ ਬੱਚੇ ਠੀਕ ਨੇ ਉਧਰ?
ਹਾਂ, ਸਾਰੇ ਵਧੀਆ, ਠੀਕ ਹੈ, ਵਧੀਆ ਵਧੀਆ ਸਾਰੇ ਆਮਨਾ ਚੈਨ ਹੈ ਜਮਾਂ।
ਅੱਛਾ,
ਆਈ ਦੇਖਦੀ ਸੀ ਮੈਂ, ਹਾਂ ਕਿਸੇ ਦਿਨ ਆ ਜਾ, ਮਿਲ ਜਾ ਤੂੰ ਕਿ ਮੈਂ ਆਵਾਂ?
ਤੂੰ ਹੀ ਆ ਜਾ ਭੈਣੇ, ਮੈਥੋਂ ਤਾਂ ਕਿੱਥੇ ਆਇਆ ਜਾਂਦਾ, ਤੈਨੂੰ ਪਤਾ ਤਾਂ ਹੈਗਾ ਗਾ। ਫਿਰ ਹੁਣ ਨਾਲ ਤਾਂ ਇੱਧਰ ਖੇਤੀ ਦਾ ਕੰਮ ਹੈ, ਨਾਲੇ ਪਸ਼ੂ ਪਸ਼ੂ ਨੇ, ਤੇ ਨਾਲੇ ਫਿਰ ਮੈਨੂੰ ਘਰੇ ਸਰਦਾ ਨਹੀਂ, ਉਹ ਤੋਂ ਕੱਲੀ ਕਿੱਥੇ ਕਰੀ ਜਾਊਗੀ ਕੰਮ।
ਹਾਂ,
ਮੈਂ ਇੱਕ ਸਿਆਲ ਜਿਹੇ ਦਾ ਮਹੀਨਾ, ਤੈਨੂੰ ਪਤਾ ਤਾਂ ਹੈਗਾ, ਨਿੱਕੇ ਨਿੱਕੇ ਜਿਹੇ ਕੰਮਾਂ ਦਾ ਨਾ ਹੋਣ ਚ ਹੀ ਨਹੀਂ ਆਉਂਦੇ।
ਇਹ ਤਾਂ ਹੈਗਾ, ਤਾਂ ਹੈਗਾ, ਸਿਆਲ ਦੇ ਮਹੀਨੇ ਦਾ ਕਰ ਨਿਬੜਨ ਚ ਨਹੀਂ ਆਉਂਦੇ ਹੈਗੇ ਕੰਮ, ਕਿਹੜਾ ਨਿਬੜਦੇ ਨੇਗੇ।
ਹੋਰ ਉਹੀ ਤਾਂ ਗੱਲ ਹੈ, ਨਾਲੇ ਬੱਚੇ ਸਕੂਲ ਜਾਂਦੇ ਨੇ ਫਿਰ ਸਵੇਰੇ ਹਨਾ, ਤੇ ਕੱਲੀ ਜਾਣੀ ਨੂੰ ਫਿਰ ਔਖਾ ਜਿਹਾ ਹੋ ਜਾਂਦਾ, ਧਾਰਾਂ ਧੂਰਾਂ ਕੱਢਣੀਆਂ ਹੁੰਦੀਆਂ ਨੇ, ਸੌ ਕੰਮ ਹੁੰਦੇ ਨੇ ਤੜਕੇ।
ਹਾਂ ਹਾਂ, ਵਧੀਆ ਵਧੀਆ ਵਧੀਆ, ਚੱਲ ਫੇਰ ਇਹ ਤਾਂ ਹੈਗਾ। ਹੋਰ ਨੂੰਹ ਠੀਕ ਹੈ ਵਧੀਆ?
ਹਾਂ ਹਾਂ, ਵਧੀਆ ਭੈਣੇ।
ਵਧੀਆ ਵਧੀਆ, ਚੱਲ ਵਧੀਆ ਵਧੀਆ, ਚੱਲ ਚੰਗੀ ਗੱਲ ਹੈਗੀ। ਹਾਂ, ਚੱਲ ਫੇਰ ਐਂ ਕਰੂੰਗੀ, ਮੈਂ ਦੇਖਦੀ ਹੈਗੀ, ਮੈਂ ਆਉਂਗੀ ਫਿਰ ਹੈਂ।
ਹਾਂ ਤੂੰ, ਹਾਂ ਭੈਣੇ, ਤੂੰ ਹੀ ਆ ਜੀ, ਤੂੰ ਮਿਲ ਜਾਏਗੀ ਸਾਰਿਆਂ ਨੂੰ ਹਨਾ।
ਹਾਂ, ਨਾ ਮੈਂ ਕੋਈ ਨੀ, ਨਾਲੇ ਜਵਾਕਾਂ ਨੂੰ ਮਿਲ ਜੂੰਗੀ, ਨਾਲੇ ਆਉਂਗੀ ਫਿਰ ਮੈਂ ਤੇ। ਚੰਗਾ ਫੇਰ, ਚੰਗਾ ਵਧੀਆ, ਮੈਂ ਆਉਂਗੀ ਚੰਗਾ।
ਹੋਰ ਆ ਜੀ, ਤੂੰ ਤਾਂ ਸਾਰਿਆਂ ਨੂੰ ਮਿਲ ਜਾਏਗੀ, ਮੈਨੂੰ ਫਿਰ ਕੱਲੀ ਤੈਨੂੰ ਕੱਲੀ ਆਉਂਗੀ ਮੈਂ ਹਨਾ।
ਇਹ ਤਾਂ ਹੈਗਾ। ਹਾਂ, ਨਾ ਨਾ, ਹਾਂ,
ਹਾਂ, ਤੂੰ ਸਾਰਿਆਂ ਨੂੰ ਮਿਲ ਜਾਏਗੀ। ਆ ਜੀ ਭੈਣੇ, ਮਾੜਾ ਜਿਹਾ ਦੱਸ ਦੀ ਚੰਗਾ ਕਦੋਂ ਕੁ ਲੈ ਆਉਣਗੇ ਉੱਥੋਂ ਅੱਡੇ ਤੋਂ।
ਤੈਨੂੰ।
ਹਾਂ ਨਾ ਫਿਰ ਮੈਂ ਦੇਖਦੀ ਆ, ਮੈਂ ਅੱਜ ਹੀ ਆ ਜੂੰਗੀ।
ਹਾਂ, ਤੇਰਾ ਜੀ ਕਰਦਾ ਜਦੋਂ ਆ ਜੀ ਭੈਣੇ।
ਹੋਰ ਮੇਰਾ ਤਾਂ ਬਲਾਈ ਜੀ ਜਾ ਕਰਦਾ ਭੈਣੇ, ਮੈਂ ਤਾਂ ਆਖਿਆ ਮੈਂ ਮਿਲ ਕੇ ਆਉਣੀ ਆ ਕੁੜੇ, ਉਹ ਤਾਂ ਨਹੀਂ ਆਉਂਦੇ, ਚਲ ਆਪ ਹੀ ਜਾ ਆਉਂਦੀ ਆ।
ਹੋਰ ਜੀ ਤਾਂ ਮੇਰਾ ਵੀ ਕਰਦਾ ਬਥੇਰਾ ਮਿਲਣ ਨੂੰ, ਗੱਲ ਕਰ ਫਿਰ ਤੈਨੂੰ ਪਤਾ ਹੈਗਾ।
ਹੋਰ ਇਹ ਤਾਂ ਹੈਗਾ ਹਾਂ। ਨਾ ਚੱਲ ਕੋਈ ਨੀ ਆਉਂਗੀ ਮੈਂ ਫਿਰ, ਚੰਗਾ ਅੱਜ।
ਹਾਂ, ਆ ਜਾ ਭੈਣੇ, ਆ ਜਾ।
ਹਾਂ ਚੰਗਾ ਫਿਰ, ਚੰਗਾ ਫੋਨ ਕਰੂੰਗੀ ਮੈਂ, ਕੋਈ ਜਵਾਕ ਲੈ ਜੂ ਮੈਨੂੰ ਅੱਡੇ ਤੋਂ ਆ ਕੇ।
ਹਾਂ ਹਾਂ, ਫੋਨ ਕਰਦੀ ਅੱਡੇ ਤੇ ਆ ਕੇ ਉੱਤਰ ਕੇ, ਚੰਗਾ।
ਹਾਂ ਚੰਗਾ ਫਿਰ, ਚੰਗਾ ਭੈਣੇ, ਹਾਂ ਚੰਗਾ ਫਿਰ।
ਹਾਂ ਚੰਗਾ ਚੰਗਾ ਭੈਣੇ। ਲੈ ਉਹਨਾਂ ਨੂੰ ਦੱਸਾਂ ਜਾ ਕੇ ਫਿਰ, ਆਏ ਹਾਏ, ਫਿਰ ਆਏ ਨਾ ਪਤਾ ਤਾਂ ਲੱਗੇ ਉਹਨਾਂ ਨੂੰ ਵੀ ਮਾਸੀ ਆਉਂਦੀ ਹੈ।
ਮੈਂ ਤੁਹਾਨੂੰ ਐ ਕਹਿੰਦੀ ਸੀ, ਮੈਂ ਕਿਹਾ ਗਾਜਰਾਂ ਪੱਟ ਲਿਆਉਂਦੇ ਤੇ ਨਾਲੇ ਧਨੀਆ ਧੁਨੀਆ ਲੈ ਆਉਂਦੇ, ਦਿਨੇ ਚੀਰੀਆਂ ਜਾਂਦੀਆਂ, ਘਰ ਦੀਆਂ ਗਾਜਰਾਂ ਮਸਾਂ ਉਹ ਹੁੰਦੀਆਂ।
ਨਾ ਲਿਆਉਣਾ ਗਾਜਰਾਂ ਖੜੀਆਂ ਆਪਣੇ ਵਧੀਆ।
ਹੈਨਾ।
ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਕਿਹਾ ਤੇਰੀ ਮਾਸੀ ਆਉਂਦੀ ਹੈਗੀ।
ਕਿਹੜੀ?
ਵੀ ਉਹ ਰਣਜੀਤ ਕੌਰ ਆਉਂਦੀ ਹੈ ਤੇਰੀ ਮਾਸੀ।
ਹੈਂ?
ਹੈ?
ਮਾਸੀ ਆਉਂਦੀ ਐ?
ਹੋਰ ਫੋਨ ਆਇਆ ਸੀ ਉਹਦਾ।
ਲੈ ਇਹ ਤਾਂ ਨਵਾਂ ਕੰਮ ਛਿੜ ਗਿਆ।
ਕੀ ਹੋ ਗਿਆ?
ਮਾਸੀ ਆਉਂਦੀ ਐ ਲੈ।
ਮਾਸੀ ਤਾਂ ਫਿਰ ਆਊ ਤਾਂ ਹੈਗੀ ਹੁਣ, ਜਦੋਂ ਆਉਣਾ ਆਉਣਾਗਾ, ਉਹ ਨਹੀਂ ਹਟਦੀ ਹੁਣ ਤਾਂ ਕਹੇ ਤਾਂ ਵੀ ਆਊਗੀ ਤਾਂ ਆਊਗੀ ਉਹ।
ਇੱਕ ਤਾਂ ਇਤਨੀ ਉੱਤੋਂ ਠੰਡ ਐ, ਕੰਮ ਤਾਂ ਪਹਿਲੀ ਨਹੀਂ ਨਿਬੜਦੇ ਹੈਗੇ, ਤੇ ਇੱਕ ਮਾਸੀ ਆਉਂਦੀ ਐ। ਲੈ ਮੇਰੀ ਤਾਂ ਸਾਰਾ ਦਿਨ ਭਾਈ ਬਾਟ ਲੱਗੀ ਰਿਹਾ ਕਰੂਗੀ, ਸਾਰਾ ਦਿਨ ਕਰੀ ਜਾਇਆ ਕਰੂੰਗੀ ਮੈਂ ਤਾਂ ਧੰਦੇ।
ਕੁੜੇ ਫੇਰ ਕੀ ਹੋ ਗਿਆ ਜੇ ਆਉਂਦੀ ਹੈਗੀ, ਮੇਰੀ ਮਾਮਾ ਵਰਗੀ ਵੱਡੀ ਭੈਣ ਹੈਗੀ, ਤੁਸੀਂ ਐਂ ਕਾਹਤੋਂ ਲੜਨ ਲੱਗ ਜਾਂਦੇ ਹੋ ਜਦੋਂ ਆਉਂਦੀ ਆ ਉਹ?
ਮਾਸੀ ਤਾਂ
ਬੇਬੇ ਆਪ ਤਾਂ ਤੂੰ ਉਹਦੇ ਨਾਲ ਚੜ ਕੇ ਬਹਿ ਜਾਏਂਗੀ ਮੰਜੇ ਤੇ, ਹੁਕਮ ਮੈਨੂੰ ਲਾਈ ਜਾਊਗੀ ਉਹ, ਤਾਂ ਇਹਦਾ ਕਹਿਤਾ।
ਜਿਹੜੇ ਮੈਂ ਕੰਮ ਕਰਨੇ ਨੇ ਉਹ ਮੈਂ ਕਰੂੰਗੀ, ਮੈਂ ਥੋੜੀ ਹੈਗੀ ਵੀ ਹੁਣ ਆਈ ਬੈਠੀ ਰਹੂੰਗੀ। ਹੁਣ ਤੁਸੀਂ ਐ ਪਹਿਲੇ ਹੀ ਲੜਨ ਲੱਗ ਗਏ, ਜੇ ਵਿਚਾਰੀ ਆਉਂਦੀ ਹੈ 2 ਦਿਨ 4 ਦਿਨ ਲਾਊਗੀ ਵੀ ਫੇਰ ਕੀ ਹੋ ਜਾਊਗਾ, ਆਉਂਦੀਆਂ ਹੀ ਹੁੰਦੀਆਂ ਨੇ ਭੈਣਾਂ ਕੋਲੇ ਭੈਣਾਂ।
ਮੈਂ ਇਹ ਨਹੀਂ ਗੱਲ ਹੈਗੀ, ਆ ਜੇ ਚਲੋ ਕੋਈ ਚੱਕਰ ਨਹੀਂ, ਕਹਿ ਕਰ ਨੁਕਤਾ ਚੀਨੀ ਵਾਲੀ ਕਰਦੀ ਐ।
ਫਿਰ ਹੁਣ ਉਹ ਤਾਂ ਜਿਹੋ ਜਿਹਾ ਉਹਦਾ ਸੁਭਾਅ ਹੈ ਭਾਈ, ਫਿਰ ਹੁਣ ਉਹ ਤਾਂ ਬਦਲਦਾ ਨਹੀਂ ਹੈਗਾ ਹੁਣ।
ਹੁਣ ਉਹ ਚੰਗੇ ਚੰਗੇ ਸਲਾਦ ਭਾਲੂਗੀ, ਆਖੂ ਮੈਨੂੰ ਆਹ ਲਿਆ ਦਿਓ, ਮੈਨੂੰ ਆਹ ਲਿਆ ਦਿਓ। ਆ ਹੁਣ ਮਟਰ ਪਨੀਰ ਕਰਨਾ ਪਊਗਾ, ਆਪਾਂ ਤਾਂ ਗਾਜਰਾਂ ਖਾ ਲੈਂਦੇ।
ਜੇ 4 ਦਿਨ ਕਰ ਦੋਗੇ ਫਿਰ ਕੀ ਲੋੜ ਆ ਜੂ, ਕੀ ਘਾਟਾ ਪੈ ਜੂ ਤੁਹਾਡੇ ਘਰੇ ਦੱਸ।
ਚੱਲ ਫਿਰ ਤੂੰ ਹੀ ਕਰਦੀ।
ਦੇਖ ਲੈ ਕਿ ਮੱਚ ਕੇ ਵਗ ਗਈ ਵੀ ਮੇਰੀ ਭੈਣ ਵਿਚਾਰੀ ਕਿੰਨੇ ਚਿਰ ਮਗਰੋਂ ਆਉਂਦੀ ਹੈ। ਜਦੋਂ ਤੇਰੀਆਂ ਭੈਣਾਂ ਆਉਂਦੀਆਂ, ਤੁਹਾਡੇ ਰਿਸ਼ਤੇਦਾਰ ਆਉਂਦੇ ਨੇ, ਉਦੋਂ ਤਾਂ ਐ ਭੱਜੀ ਫਿਰਦੀ ਹੁੰਨੀ ਹੈਗੀ ਵੀ ਮੰਮੀ ਆ ਲਿਆਉਣਾ ਆ ਲਿਆਉਣਾ। ਮੇਰੀ ਭੈਣ ਵਾਰੀ ਆ ਹਜੇ ਆਈ ਹੈ ਵੀ ਨਹੀਂ, ਕਲੇਸ਼ ਪਹਿਲਾਂ ਹੀ ਪਾ ਲਿਆ।
ਚੰਗਾ ਬੇਬੇ ਫਿਰ ਮੈਂ ਮਟਰ ਲਿਆਉਣਾ, ਮੈਂ ਪਨੀਰ ਲਿਆਉਣਾ ਫਿਰ, ਉਹ ਹੁਣ ਮਾਸੀ ਦਾ ਭਾਲੂਗੀ।
ਹੋਰ ਭਾਈ ਲਿਆ ਸਬਜੀ ਸੁਬਜੀ ਫਿਰ ਹੁਣ ਐ ਬਣਾਉਣੀ ਤਾਂ ਪਊਗੀ ਉਹਦੀ।
ਹਾਂ ਨਾਲੇ ਰਾਮ ਨੂੰ ਚਾਹ ਨੂੰ ਕਹਿ ਦਿੰਦਾ ਮੈਂ, ਚਾਹ ਨਾ ਮੈਂ ਪੀ ਕੇ ਵਾ ਜਾਂ।
ਦੇਖ ਲੈ ਚਾਹ ਪੀਣੀ ਚਾਹ ਪੀ ਲੈ, ਲਿਆਈ ਚੱਲ ਟਾਈਮ ਤੇ ਫਿਰ ਬਣਾ ਲਾਂਗੇ। ਦੱਸ ਗੱਲ ਕਰ ਕਲੇਸ਼ ਪੈ ਗਿਆ, ਕੀ ਕਰਾਂ ਮੈਂ, ਮੇਰੇ ਤਾਂ ਆਪ ਚਿੱਤ ਭੈੜਾ ਹੋ ਗਿਆ। ਜੇ ਹੁਣ ਉਹਨੂੰ ਕਹਿਨੀ ਆ ਵੀ ਨਾ ਫਿਰ ਵੀ ਔਖਾ ਹੈਗਾ, ਹੁਣ ਅਗਲੀ ਨੇ ਆਪ ਹੀ ਕਹਿਤਾ ਵੀ ਮੈਂ ਆਉਣੀ ਆ, ਦੱਸ ਮੈਂ ਕੀ ਕਰਾਂ।
ਐਂ ਜੇ ਕਿਵੇਂ ਬੈਠੀਆਂ ਚੁੱਪ ਕਰੀ, ਕੀ ਹੋ ਗਿਆ?
ਹੋਣਾ ਕੀ ਸੀ, ਉਹ ਰਣਜੀਤ ਕੌਰ ਕਹਿੰਦੀ, ਮੇਰੀ ਭੈਣ ਕਹਿੰਦੀ ਮੈਂ ਆਉਣੀ ਆਗੀ, ਤੇ ਆਉਣ ਸਾਰ ਨਾ ਮੈਂ ਮਾੜਾ ਜਿਹਾ ਦੱਸਣ ਲੱਗ ਗਈ, ਮੈਂ ਕਿਹਾ ਉਹਦਾ ਫੋਨ ਆਇਆਗਾ, ਤੇ ਅੱਗ ਦੇ ਭੁੱਕੇ ਵਾਂਗੂ ਉੱਧਰ ਭੱਜੀ ਗਈ। ਕਹਿੰਦੀ ਕਿ ਲੈ, ਕਹਿੰਦੀ ਉਹ ਤਾਂ ਸੌ ਚੀਜ਼ ਭਾਲਿਆ ਕਰੂਗੀ, ਇੱਥੇ ਚੰਗੀਆਂ ਚੰਗੀਆਂ ਚੀਜ਼ਾਂ ਖਾਂਦੀ ਆ, ਉਹ ਤਾਂ ਐਂ ਕਰੂਗੀ, ਤੂੰ ਤਾਂ ਆਪ ਮੰਜੇ ਚੜ ਕੇ ਬਹਿ ਜਾਏਂਗੀ। ਸੌ ਗੱਲ ਮੈਨੂੰ ਬੋਲ ਕੇ ਗਈ ਹੈ। ਹੋਰ ਕੀ ਕਰਾਂ?
ਉਹ ਫਿਰ ਸਿਆਲ ਚ ਤਾਂ ਟਿਕਿਆ ਨਹੀਂ ਜਾਂਦਾ, ਠੰਡ ਇੰਨੀ ਪੈਂਦੀ ਐ, ਇੱਥੇ ਆ ਕੇ ਦੁਖੀ ਕਰੂਗੀ। ਆਪ ਤਾਂ ਨਹੀਂ ਟਿਕਦੀ ਉਹ ਸਾਰਾ ਦਿਨ, ਕਦੇ ਕਿਸੇ ਰਿਸ਼ਤੇਦਾਰੀ ਚ ਬਾਗੀ, ਕਦੇ ਕਿਸੇ ਰਿਸ਼ਤੇਦਾਰੀ ਚ। ਤੂੰ ਆਪ ਵੀ ਵਗ ਜਾ ਕਰ ਉਹਦੇ ਕੋਲੇ ਕਦੇ।
ਫੇਰ ਕੀ ਹੋ ਗਿਆ, ਉਹ ਤਾਂ ਇੱਥੇ ਸਾਰਿਆਂ ਨੂੰ ਮਿਲ ਜੂਗੀ। ਕਹਿੰਦੀ ਚੱਲ ਮੈਂ ਆਉਣੀ ਆ, ਮੈਂ ਇੱਥੇ ਨਹੀਂ ਜਾਇਆ ਜਾਂਦਾ, ਚੱਲ ਕੰਮ ਧੰਦਾ ਆਪਣੇ।
ਉਹ ਸਾਡੀਆਂ ਕਿਹੜਾ ਬਾਹਾਂ ਆਕੜੀਆਂ ਤੇ ਮਿਲਣ ਨੂੰ, ਤੀਜੇ ਦਿਨ ਚੱਕ ਕੇ ਕਹਿ ਦਿੰਦੀ ਆ ਮੇਰੀ ਭੈਣ ਆਊਗੀ, ਮੇਰੀ ਭੈਣ ਆਊਗੀ।
ਲੈ ਦੇਖ ਲੈ, ਇਹ ਵੀ ਉਹਦੇ ਕਨੀ ਦਾ ਹੋ ਕੇ ਖੜ ਗਿਆ ਵੀ ਦੱਸ ਆਉਂਦੇ ਹੀ ਹੁੰਦੇ ਨੇ ਰਿਸ਼ਤੇਦਾਰ ਬਸ ਦੇ ਘਰਾਂ 'ਚ।
ਉਹ ਰਿਸ਼ਤੇਦਾਰ ਕੋਈ ਸਾਲ 6 ਮਹੀਨੇ ਪਿੱਛੋਂ ਆਉਂਦੇ ਹੁੰਦੇ ਨੇ, 15 ਦਿਨਾਂ ਪਿੱਛੋਂ ਆ ਜਾਂਦੀ ਆ ਉਹ।
ਚੱਲ ਕੋਈ ਨਾ, ਉਹਦੇ ਜਵਾਕ ਬਾਹਰ ਗਏ ਹੋਏ ਨੇਗੇ, ਕੱਲੀ ਜਾਣੀ ਹੈ, ਚੱਲ ਜਦੋਂ ਤਾਂ ਨਹੀਂ ਜੀ ਲੱਗਦਾ ਮੇਰੇ ਕੋਲੇ ਆ ਜਾਂਦੇ, ਫੇਰ ਕੀ ਹੋ ਜਾਊਗਾ।
ਵਿਕਰ ਕਿੱਧਰ ਗਏਗਾ?
ਉਹ ਤਾਂ ਨਾ ਚਾਹ ਪੀ ਕੇ ਕਹਿੰਦਾ ਮੈਂ ਸਬਜ਼ੀਆਂ ਸੁਬਜ਼ੀਆਂ ਲਿਆਉਣਾ, ਵੀ ਚੱਲ ਮਾਸੀ ਆਊਗੀ ਫਿਰ, ਹੁਣ ਤੁਰਤ ਪੈਰ ਤਾਂ ਲਿਆਂਦੀਆਂ ਵੀ ਨਹੀਂ ਜਾਣੀਆਂ।
ਚੱਲ ਮੈਨੂੰ ਤਾਂ ਮੱਝ ਦੀ ਦੱਸ ਪਈ ਸੀ, ਮੈਂ ਤਾਂ ਮੱਝ ਦੇਖ ਕੇ ਆਉਣਾ।
ਦੇਖ ਆਓ, ਉਹ ਤਾਂ ਮੱਚੀ ਜਾਂਦੇ ਹੋ, ਜਦੋਂ ਆ ਗਈ ਨਾਲੇ ਸਾਹ ਨਹੀਂ ਕੱਢਣਾ ਕਿਸੇ ਨੇ, ਆਰਾਮ ਕਰਦੇ ਬੰਦੇ ਕੋ। ਆਏ ਹਾਏ,
ਫੋਨ ਕੀਤਾ ਸੀ, ਫੋਨ ਨਹੀਂ ਕਰਕੇ ਕਹਿੰਦਾ ਬਾਹਰ ਆ। ਲੈ ਦੇਖ ਲੈ, ਹੈਂ, ਹੁਣ ਪਤਾ ਲੱਗੂਗਾ ਜਦੋਂ ਜਾ ਕੇ ਲਾਉਂ ਬਦਲੇ। ਹੈਂ, ਫੋਨ ਤੇ ਕਹਿੰਦਾ ਬਾਹਰ ਆ, ਜੇ ਲੈ ਜਾਂਦੇ ਆ ਕੇ ਚੰਗਾ ਸੀ, ਗੋਡੇ ਦੁਖਣ ਲੱਗ ਗਏ। ਹੈਂ, ਦੱਸ ਤੁਰੀ ਆਉਂਦੀ ਦੇ। ਹੁਣ ਪੁੱਛੂੰਗੀ ਜਾ ਕੇ, ਕਰੂੰਗੀ ਗੱਲ। ਕੁੜੇ ਕੁੱਤਾ ਕਾਤਾ ਤਾਂ ਨਹੀਂ ਹੈਗਾ? ਨਹੀਂ ਸਿੰਦਰੇ ਨਹੀਂ ਜਮੀ ਨਹੀਂ, ਦੇਖ ਲੈ ਪਈ ਹੈਗੀ। ਹੈਂ, ਹਾਈ ਨਹੀਂ ਗੋਡੇ ਦੁਖਣ ਲਾਤੇ, ਦੇਖ ਲੈ, ਲੈਣ ਨਹੀਂ ਕੋਈ ਆਇਆ ਹੈਗਾ।
ਲੈ ਆ ਗਈ ਭੈਣ ਤਾਂ ਕੁੜੇ।
ਹਾਂ, ਕਹਿੰਦਾ ਉੱਥੇ। ਹੋਰ ਦੱਸ?
ਹੋਰ ਵਧੀਆ ਭੈਣੇ, ਹਾਂ ਤੂੰ ਸੁਣਾ, ਵਧੀਆ ਠੀਕ ਠਾਕ ਆ ਗਈ?
ਵਧੀਆ, ਚੱਲ ਚੰਗੀ ਗੱਲ, ਵਧੀਆ ਵਧੀਆ ਵਧੀਆ, ਸਾਰੇ ਵਧੀਆ ਵਧੀਆ ਵਧੀਆ। ਹਾਏ ਹਾਏ। ਫੋਨ ਕੀਤਾ ਸੀ ਬਿੱਕਰ ਨੂੰ, ਮੈਂ ਕਿਹਾ ਮੈਨੂੰ ਲੈ ਜਿਓ ਆ ਕੇ, ਤੇ ਕਹਿੰਦਾ ਮਾਸੀ ਮੈਂ ਤਾਂ ਬਾਹਰ ਆਂਗਾ।
ਹੋਰ? ਹਾਂ ਅੱਛਾ, ਹੋਰ ਆ, ਉਹ ਕੰਮ ਜੇ ਵਗ ਗਿਆ।
ਹੈਂ, ਹਾਂ, ਗੋਡੇ ਦੁਖਣ ਲੱਗ ਗਏ ਭੈਣੇ, ਕਾਹਨੂੰ ਕਹਿਣੀ ਐ, ਮਸਾਂ ਆਈ ਆ।
ਮੈਂ ਦੱਸ, ਉਹ ਫਿਰ ਉਹਨੂੰ ਕਿਹੜਾ ਪਤਾ ਸੀ ਵੀ ਹੁਣ ਆਊਗੀ, ਤੇ ਬਸ ਉਹ ਕੰਮ ਵਗ ਗਿਆ ਕਿਤੇ।
ਹੋਰ ਹਾਂ, ਮੈਂ ਤਾਂ
ਮੈਨੂੰ ਕਹਿੰਦਾ ਮੈਂ ਆਉਣਾ ਬੇਬੇ, ਮੈਂ ਕਿਹਾ ਲੈ ਜਦੋਂ ਆ ਗਿਆ ਉਦੋਂ ਕਹੂੰਗੀ ਵੀ ਤੇਰੀ ਮਾਸੀ ਦਾ ਫੋਨ ਆਊ ਭਾਈ। ਮੈਂ ਦੱਸਿਆ ਹੀ ਨੀ, ਮੈਂ ਭੁੱਲ ਹੀ ਗਈ ਉਹਨੂੰ ਦੱਸਣਾ ਵੀ ਉਦੋਂ ਭਾਈ ਤੈਨੂੰ ਫੋਨ ਕਰੂਗੀ।
ਫੇਰ ਫੋਨ ਕਰੂਗੀ।
ਹੋਰ ਰਾਮਨਾ, ਆ ਤੇਰੀ ਮਾਸੀ ਆ ਗਈ, ਇਹਨੂੰ ਪਾਣੀ ਲਿਆ ਕੇ ਦੇ ਪੁੱਤ।
ਲਿਆਉਣੀ ਹੈ ਬੇਬੇ। ਲੈ ਮਾਸੀ ਆ ਗਈ। ਲੈ ਇਹ ਤਾਂ ਤੜਕੀ ਵੱਜੀ ਬਲਾ। ਥੋੜੇ ਪਾਣੀ ਲੈ ਕੇ ਜਾਵਾਂ ਇਹਨੂੰ। ਇਹ ਤਾਂ ਭੈਣੇ ਕੰਚ ਦੇ ਗਲਾਸ ਬਿਨਾਂ ਪਾਣੀ ਨਹੀਂ ਪੀਂਦੀ ਹੈਗੀ। ਬੜਾ ਪੰਗਾ ਹੋਇਆ। ਹੁਣ ਪਤਾ ਨਹੀਂ ਕੀ ਕੀ ਆਰਡਰ ਲਾਊਗੀ। ਐ ਨਹੀਂ ਵਾਹ ਨਹੀਂ ਫਲਾਣਾ ਨਹੀਂ ਮੈਂ ਖਾਂਦੀ, ਐ ਨਹੀਂ ਖਾਂਦੀ, ਮੇਰੇ ਤਾਂ ਤੇਜ਼ਾਬ ਬਣਦਾ ਭਾਈ, ਮੇਰੇ ਸ਼ੂਗਰ ਵੱਧ ਗਿਆ, ਐ ਹੋ ਗਿਆ, ਸੌ ਕੁਛ ਕਹੂਗੀ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋ ਠੀਕ? ਵਧੀਆ ਪਰਿਵਾਰ?
ਹਾਂ ਵਧੀਆ ਵਧੀਆ ਮਾਸੀ, ਤੁਸੀਂ ਦੱਸੋ?
ਚੱਲ ਵਧੀਆ ਵਧੀਆ, ਚੱਲ ਚੰਗੀ ਗੱਲ ਹੈ।
ਚੱਲ ਐਂ ਕਰ ਪੁੱਤ, ਹੁਣ ਚਾਹ ਬਣਾ ਲੈ ਥੋੜੀ ਜਿਹੀ, ਚੰਗਾ।
ਹਾਂ, ਬਣਾ ਲੈਣੀ। ਹੋਰ ਮਾਸੀ, ਸਾਰੇ ਠੀਕ ਠਾਕ ਸੀ?
ਵਧੀਆ ਠੀਕ ਹੈ ਸਾਰੇ, ਖੈਰ ਸੁੱਖ।
ਹਾਂ।
ਚਾਹ ਨਾ ਬਣਾਈ ਨਾ, ਦੁੱਧ ਚ ਪੱਤੀ ਪਾਈ।
ਅੱਛਾ, ਚੱਲ ਦੁੱਧ 'ਚ ਪੱਤੀ ਪਾ ਲੈਂਦੀ ਹਾਂ।
ਹਾਂ।
ਲੈ, ਦੁੱਧ 'ਚ ਪੱਤੀ ਪਾ ਕੇ ਲਿਆ ਕੇ ਦੇ, ਕਹਿੰਦੀ ਗਾਹਾਂ ਦੀ ਘੋੜੇ ਪੀੜ ਕੇ ਆਈ ਹੈ। ਇਹ ਕਰੂਗੀ ਹੁਣ ਨਾਖਰੇ ਪੂਰੇ। ਬੇਬੇ ਦਾ ਤਾਂ ਮੈਨੂੰ ਪਤਾ ਹੀ ਸੀਗਾ, ਮਹਾਂ ਨਾਲ ਚੜ ਕੇ ਬਹਿ ਜਾ ਕਰੂਗੀ ਮੰਜੇ ਤੇ, ਇਹਨੇ ਕਿਹੜੇ ਕਮਾਏ ਕਰਨੇ ਆ। ਚੱਲ ਹੁਣ ਦੁੱਧ 'ਚ ਪੱਤੀ ਪਾਵਾਂ, ਹੁਣ ਦੋਨਾਂ ਨੂੰ ਪਾਵਾਂ ਕਿ ਕੱਲੀ ਨੂੰ ਪਾਵਾਂ? ਹੁਣ ਡੋਂਗਾ ਧੋ ਲਾਂ, ਧੋਣੀ ਆ ਦੁੱਧ 'ਚ ਪੱਤੀ।
ਨਾ ਭੈਣੇ, ਇਹ ਐ ਮੱਚ ਕੇ ਜੀ ਕਾਹਤੋਂ ਲੱਗ ਗਈ?
ਇਹ ਤਾਂ ਭੈਣੇ ਹੀ ਮੱਚਦੀ ਐ, ਜਦੋਂ ਕੋਈ ਮੇਰਾ ਰਿਸ਼ਤੇਦਾਰ ਆ ਜਾਊਗਾ ਨਾ, ਉਦੋਂ ਮੱਚਣ ਲੱਗ ਜਾਂਦੀ ਐ।
ਅੱਛਾ ਹਾਂ, ਲੈ
ਦੋਨੇ ਨੂੰਹ ਸਹੁਰਾ ਇੱਕੋ ਜਿਹੇ ਨੇ, ਉਹ ਵੀ ਉਹੋ ਜਿਹਾ ਹੀ ਐ, ਉਹ ਵੀ ਘੱਟ ਨਹੀਂ ਹੈਗਾ।
ਅੱਛਾ, ਲੈ ਦੇ। ਅੱਛਾ, ਲੈ ਕੁੜੇ,
ਹਾਂ, ਤੇ ਦੋਨੇ ਹੀ ਮੱਚਣ ਲੱਗ ਜਾਂਦੇ ਨੇ। ਮੈਂ ਤਾਂ ਕਹਿੰਦੀ ਫਿਰ ਮੱਚੀ ਜਾਓ, ਤਾਂ ਆਉਣਗੇ ਭਾਈ ਮੇਰੇ, ਮੈਂ ਤਾਂ ਜਾਣ ਜਾਣ ਬੁਲਾਉਣੀ ਆ ਫਿਰ ਅਗਲੇ ਨੂੰ।
ਹਾਂ ਆਉਣਗੇ। ਹਾਂ ਲੈ, ਭੈਣ ਭਾਈ ਨੇ ਤਾਂ ਆਉਣਾ ਹੀ ਹੈ ਹੁਣ।
ਹੋਰ
ਲੈ ਤੁਹਾਡੇ ਕਰਕੇ ਮੇਰਾ ਭੈਣ ਭਾਈ ਨਾ ਆਵੇ ਕੋਈ।
ਹੋਰ ਮੈਂ ਤਾਂ ਉਹਨਾਂ ਨੂੰ ਵੀ ਕਹਿ ਦਿੰਦੀ ਆ, ਪਿੰਡ ਵਾਲਿਆਂ ਨੂੰ ਵੀ, ਵੀ ਭਾਈ ਥੋੜੇ ਚਿਰ ਬਾਅਦ ਗੇੜਾ ਮਾਰ ਲਿਆ ਕਰੋ।
ਹਾਂ
ਹਾਂ, ਕਿ ਕੀ ਗੱਲ, ਇਹਦਾ ਹੀ ਘਰ ਹੋ ਗਿਆ ਹੁਣ।
ਹਾਂ, ਤਾਂ ਹੀ ਤਾਂ ਛੇਤੀ ਛੇਤੀ
ਮੈਂ ਨੂੰ ਪਤਾ ਸਾਰੀ ਉਮਰ ਕਮਾਇਆ ਹੈਗਾ, ਮਸਾਂ ਘਰ ਪਾਇਆ ਐਡਾ ਸੋਹਣਾ, ਤੇ ਔਖੇ ਸੌਖੇ ਹੋਏ ਆ, ਤੇ ਹੁਣ ਇਹ ਪ੍ਰਧਾਨ ਬਣ ਗਈਆਂ।
ਹਾਂ ਬਣ ਗਈ ਨਾ ਭੈਣੇ, ਕੋਈ ਨਹੀਂ, ਛੇਤੀ ਗੇੜਾ ਮਾਰਿਆ ਕਰਾਂਗੇ ਅਸੀਂ।
ਹਾਂ
ਤੇ ਮੈਂ ਤੂੰ ਦੇਖੀ ਸਹੀ, ਹੁਣ ਮੈਂ ਦੋ ਤਿੰਨ ਦਿਨ ਰਹੂੰ, ਮੈਂ ਦੋ ਤਿੰਨ ਦਿਨ ਰਹੂੰ।
ਹਾਂ ਹਾਂ, ਤੂੰ ਰਹਿ ਕੇ ਜਾ ਸਮਾਂ।
ਹੁਣ ਤੈਥੋਂ ਨਹੀਂ ਇਹ ਲੋਟ ਆਉਂਦੀ ਨਾ, ਮੈਂ ਲੋਟ ਕਰੂੰ। ਆਹੋ ਹਾਂ, ਮੈਂ ਲੋਟ ਕਰੂੰ।
ਹਾਂ, ਬਸ ਤੂੰ ਹੀ ਲੋਟ ਕਰਕੇ ਜਾਈਂ। ਚੱਲ ਭਾਈ, ਹੁਣ ਮੈਂ ਤੈਨੂੰ
ਲਓ।
ਕੁੜੇ, ਮੈਂ ਤਾਂ ਕੱਲੀ ਕਦੇ ਚਾਹ ਪੀਤੀ ਨਹੀਂ ਹੈਗੀ। ਅੱਛਾ, ਦੁੱਧ 'ਚ ਪੱਤੀ। ਅੱਛਾ, ਕੱਲਾ ਦੁੱਧ ਮੈਂ ਤਾਂ ਪੀਤਾ ਨਹੀਂ।
ਬਿਸਕੁਟ ਬੇਬੇ ਖਤਮ ਹੋਏ ਪਏ ਸੀਗੇ, ਫਿਰ ਜਾਂ ਤਾਂ ਵਿਕਰ ਤੋਂ ਮੰਗਾ ਦਿੰਦੀ ਹਾਂ।
ਲੈ ਕੁੜੇ, ਤੂੰ ਮੰਗਾ ਕੇ ਦਿੰਦੀ ਪਹਿਲਾਂ, ਹੁਣ ਤੈਨੂੰ ਐ ਨਹੀਂ ਪਤਾ ਹੈਗਾ ਵੀ ਮਾਸੀ ਕੱਲੀ ਚਾਹ ਪੀਂਦੀ ਨਹੀਂ ਦੁੱਧ।
ਮੈਂ ਤਾਂ
ਫਿਰ ਮਾਸੀ ਦਾ ਪਤਾ ਨਹੀਂ ਲੱਗਿਆ, ਅਚਾਨਚੱਕ ਜੇ ਆ ਗਈ ਨਾ ਮਾਸੀ, ਤਾਂ ਕਰਕੇ।
ਫਿਰ ਨਾ ਵੀ ਬਿੱਕਰ ਨੂੰ ਫੋਨ ਕੀਤਾ ਤੇ ਬਿੱਕਰ ਨੂੰ ਕਹਿ ਦਿੰਦੀ।
ਹਾਂ, ਲੈ ਦੇਖ ਲੈ।
ਚੱਲ ਮੈਂ ਕਹਿ ਦਿੰਦੀ ਹਾਂ, ਕੋਈ ਨਾ ਮੰਗਵਾ ਦਿੰਦੀ ਹਾਂ ਬਿਸਕੁਟ ਮੰਗਾ,
ਹਾਂ ਹੋਰ ਨਾ ਭਾਈ, ਕਦੇ ਮੈਂ ਤਾਂ ਰੁੱਖੀ ਚਾਹ ਪੀਤੀ ਨਹੀਂ ਹੈਗੀ। ਜਾਂ ਤਾਂ ਕੋਈ ਖੋਆ ਹੁੰਦਾ ਹੈਗਾ ਜਾਂ ਕਦੇ ਕੋਈ ਨਾ ਕੋਈ ਉਹ, ਮੇਰੇ ਤਾਂ ਤੇਜ਼ਾਬ ਬਣ ਜਾਂਦਾ ਭੈਣੇ ਜੇ ਰੁੱਖੀ ਚਾਹ ਪੀਵਾਂ। ਹਾਂ, ਤੜਕੇ ਦੀ ਤੁਰੀ ਆ ਮੈਂ।
ਅੱਛਾ, ਫੇਰ ਉਹੀ ਤਾਂ ਗੱਲ ਹੈ, ਭੁੱਖ ਲੱਗੀ ਹੋਣੀ।
ਹਾਂ ਨਾ ਭਾਈ, ਮੈਂ ਤਾਂ ਕਦੇ ਪੀਤੀ ਨਹੀਂ ਆਏ।
ਫਿਰ ਮੰਗਾ ਦਿੰਦੀ ਹਾਂ ਬੇਬੇ।
ਹਾਂ, ਬਿਸਕੁਟ ਮੰਗਵਾ ਲੈ।
ਲੈ ਕਰਾਂ ਫੋਨ, ਹੁਣ ਚਾਹ ਨਹੀਂ ਪੀਤੀ ਉਹਨਾਂ ਨੇ ਤਾਂ ਵਾਪਸ ਮੋੜਤੀ। ਲਾਵਾਂ ਫੋਨ। ਲੱਗਿਆ।
ਹੈਲੋ।
ਹੈਲੋ।
ਹਾਂ ਰਮਨ।
ਮੈਂ ਕਹਿੰਦੀ ਸੀ, ਮੈਂ ਕਿਹਾ ਮਾਸੀ ਆ ਰਹੀ ਸੀ ਘਰੇ ਤੇ ਤੁਸੀਂ ਨਾ ਮਟਰ ਪਨੀਰ ਲੈਣ ਗਈ ਨਹੀਂ ਮੁੜੇ ਹੈਗੇ, ਤੇ ਮੈਂ ਤਾਂ ਦੁੱਧ ਗਰਮ ਕਰਕੇ ਲੈ ਗਈ ਸੀ। ਕਹਿੰਦੀ ਚਾਹ ਤਾਂ ਮੈਂ ਪੀਂਦੀ ਨਹੀਂ, ਕਹਿੰਦੀ ਭਾਈ ਮੈਂ ਨਹੀਂ ਰੁੱਖਾ ਕਦੇ ਚਾਹ ਦੁੱਧ ਤੇ ਪੱਤੀ, ਮੈਂ ਤਾਂ ਰੁੱਖੀ ਪੀਤੀ ਨਹੀਂ ਹੈਗੀ ਕਦੇ।
ਅੱਛਾ।
ਕਹਿੰਦੀ ਮੈਂ ਤਾਂ ਬਿਸਕੁਟ ਲਿਆ ਕੇ ਦਿਓ। ਤੇ ਹੋਰ
ਨਾ ਪੀਂਦੀ ਨੀ ਹੈਗੀ ਤਾਂ ਇਹ ਤਾਂ ਕੁਛ ਨਾ ਕੁਛ ਭਾਲਦੀ ਨਾਲ ਖਾਣ ਨੂੰ।
ਤੁਸੀਂ ਐਂ ਕਰੋ, ਬਿੱਟੂ ਦੇ ਆਉਂਦੇ ਹੋਏ ਵਧੀਆ ਜਿਹੇ ਬਿਸਕੁਟ ਲਿਆਇਓ ਕਿਤੇ, ਜੇ ਮਾੜੇ ਧੂੜੇ ਚੱਕ ਲਏ ਵਧੀਆ ਉਹਨੂੰ ਕਹਿੰਦੇ ਵਧੀਆ ਦੇ ਦੇ ਭਾਈ।
ਨਾ ਮੈਂ ਤਾਂ ਲਈ ਜਾਂਦਾ ਬਿਸਕੁਟ, ਮੈਂ ਪਹਿਲਾਂ ਮਟਰ ਪਨੀਰ ਮਟਰ ਲੈਤੇ, ਫਿਰ ਪਨੀਰ ਲੈਤਾ, ਕਿਲੋ ਮਟਰ ਬਹੁਤ ਨੇ।
ਹਾਂ ਵਾਧੂ ਆ, ਤੁਸੀਂ ਬਿਸਕੁਟ ਛੇਤੀ ਲਿਆਇਓ, ਝਾਕੀ ਜਾਂਦੀਆਂ ਨੇ ਬੈਠੀਆਂ, ਕਹਿੰਦੀ ਚਾਹ।
ਨਾ ਨਾ ਕੋਈ ਨੀ, ਮਤਲਬ ਹੁਣ ਮਾਸੀ ਦਾ ਹੀ ਹੈ, ਮਾਸੀ ਦਾ ਤਾਂ ਤੂੰ ਸਿਹਤ ਤਾਂ ਦੇਖ ਮਾਸੀ ਦੀ ਕਹੀ ਹੈ।
ਹੋਰ ਆਈ ਸੀਗਾ ਬਿਸਕੁਟ ਵਧੀਆ ਲਿਆਇਓ ਬਿਸਕੁਟ ਚੰਗਾ, ਫਿਰ ਮੈਨੂੰ ਆਖਣਗੀਆਂ ਕਹਣੀ ਚੁਗਲੀਆਂ ਕਰਦੇ ਚੰਗਾ।
ਇਹਦਾ ਚੰਗੇ ਤੇ ਚੰਗਾ ਚੰਗਾ ਖਾਂਦੀ ਹੈ। ਇਹਦਾ ਆਪਾਂ ਪਿੰਡਾਂ ਵਾਲੀ ਜਿਹੜੇ ਸਾਗ ਖਾਈ ਜਾਂਦੇ ਨੇ, ਇਹ ਤਾਂ ਆਪਣੀ ਸਿਹਤ ਦਾ ਬਾਅਦ ਧਿਆਨ ਰੱਖਦੀ ਹੈ।
ਚੱਲ ਕੋਈ ਨਾ ਲਿਆਓ ਤੁਸੀਂ, ਜਿਵੇਂ ਦੇਖੀ ਜਾਊ ਜਿਹੜੀ ਬਣੂਗੀ।
ਚੰਗਾ ਆ ਗਿਆ।
ਲੈ ਕਹਿ ਤਾ ਹੁਣ ਜੇ ਛੇਤੀ ਆ ਜੇ ਤਾਂ ਚੰਗਾ, ਨਹੀਂ ਮੇਰੀ ਤਾਂ ਜਾਨ ਖਾ ਲੈਣੀ ਆ ਭਾਈ। ਲੈ ਫੜਾ ਦੋ ਫਿਰ, ਮੈਂ ਬਿਸਕੁਟ ਮੰਗਾ ਲੈਣੀ ਆ, ਫੇਰ ਫੜਾ ਦੂੰਗੀ ਚਾਹ।
ਲੈ
ਹਾਂ, ਬਿੱਕਰ ਨੂੰ ਕਹਿ ਦੇ ਲਿਆ ਦੂਗਾ ਬਿਸਕੁਟ।
ਨਾ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਮਾਸੀ ਤਾਂ ਪੀਂਦੀ ਨਹੀਂ ਹੈਗੀ ਬਿਸਕੁਟ ਖਾਇਆ ਕੁਛ ਇੱਕ ਚੀਜ਼ ਬਣਾ ਚਾਹ।
ਸਭ ਕੁਝ ਪਤਾ ਹੈ ਭੈਣੇ, ਜਾਣ ਜਾਣ ਕਰਦੇ ਨੇ, ਤੈਨੂੰ ਕੀ ਪਤਾ ਹੈਗਾ ਹੈ?
ਫੇਰ
ਮੈਂ ਤਾਂ ਹੁਣ ਮੈਨੂੰ ਤਾਂ ਪਤਾ ਹੈਗਾ ਵੀ ਭਾਈ ਕੁਛ ਨਾ ਕੁਛ ਨਾਲ ਖਾਊਗੀ ਉਹ, ਐ ਇਕੱਲੀ ਚਾਹ ਨਹੀਂ ਪੀਂਦੀ ਹੈਗੀ।
ਖਾਊਗੀ
ਤੇ ਪਰ ਇਹਨਾਂ ਨੂੰ ਤਾਂ ਐਂ ਹੈ ਵੀ ਐਂ ਸਰਜੇ।
ਅਈ ਸਰਜੇ।
ਹਾਂ, ਹੁਣ ਤੇਰਾ ਤਾਂ ਮੈਨੂੰ ਪਤਾ ਹੀ ਹੈ, ਮੈਨੂੰ ਤਾਂ ਹਾਂ, ਮੈਨੂੰ ਤਾਂ ਐਂ ਤੀ, ਮੈਂ ਕਿਹਾ ਚੱਲ ਪਏ ਹੋਣਗੇ ਬਿਸਕੁਟ, ਹੁਣ ਜਦੋਂ ਇਹਦੇ ਕੋਈ ਰਿਸ਼ਤੇਦਾਰ ਆਉਂਦਾ ਉਦੋਂ ਲਿਆਉਣੇ ਆ, ਐ ਨਹੀਂ ਪਤਾ ਆਪ ਖਾ ਜਾਂਦੇ ਹੋਣ ਮਗਰੋਂ।
ਪਤਾ ਹੀ ਹੈ, ਉਹੀ ਤਾਂ ਹੈ। ਹਾਂ, ਮਗਰੋਂ ਖਾ ਜਾਂਦੇ, ਇਹ ਤਾਂ ਹੈ।
ਉਦੋਂ ਇੰਨੇ ਤਾਂ ਬਚੇ ਪਏ ਤੇ ਹੁਣ ਅਗਲੇ ਸਾਰੇ ਤਾਂ ਨਹੀਂ ਖਾਂਦਾ ਅਗਲਾ, ਆਪ ਖਾ ਲੈਂਦੇ ਹੋਣਗੇ ਮਗਰੋਂ।
ਹਾਂ, ਖਾ ਲੈਂਦੇ ਨੇ।
ਹੁਣ ਮੁਕਾ ਕੇ ਬਹਿ ਗਈ, ਆਖੇ ਮੁੱਕ ਗਏ, ਜਦ ਤੂੰ ਆ ਗਈ ਹੁਣ ਮੁੱਕ ਗਏ।
ਨਾ ਮੈਂ ਤਾਂ ਕਦੇ ਰੁੱਖੀ ਚਾਹ ਪੀਤੀ ਨਹੀਂ, ਮੈਂ ਤਾਂ ਕਦੇ ਨਹੀਂ ਪੀਤੀ ਰੁੱਖੀ ਚਾਹ।
ਹਾਂ
ਮੈਂ ਤਾਂ ਬਸ ਜੇ ਗੋਗੀ ਬਥੇਰਾ ਕਹੂਗਾ, ਮੰਮੀ ਕੁਛ ਨਾ ਕੁਛ ਬਣਾ ਰੱਖਿਆ ਕਰ ਕੋਲੇ, ਕੁਛ ਨਾ ਕੁਛ ਰੱਖਿਆ ਕਰ, ਭਾਵੇਂ ਖੋਆ ਹੋਵੇ ਭਾਵੇਂ ਪੰਜੀਰੀ ਹੋਵੇ, ਤੇ ਨਹੀਂ ਜੇ ਕੁਛ ਵੀ ਨਾ ਹੋਵੇ ਫਿਰ ਮੰਗਵਾ ਕੇ ਰੱਖਦੀ ਹਾਂ। ਹਾਂ, ਮੈਂ ਤਾਂ ਕਦੇ ਨਹੀਂ ਰੁੱਖੀ ਚਾਹ ਪੀਤੀ।
ਹਾਂ, ਮੈਂ ਤਾਂ ਭੈਣੇ ਦੇਖ ਪੀ ਲੈਣੀ ਆ, ਖਾ ਲੈਣੀ ਆ, ਉਹੋ ਜੀ ਕੁਛ ਜਿਹੋ ਜਿਹਾ ਹੁੰਦਾ ਹੈ ਨਾ। ਹੁਣ ਤੇਰਾ ਸੁਭਾਅ ਹੈਗਾ, ਤੂੰ ਨਹੀਂ ਖਾਂਦੀ ਹੈਗੀ ਭੈਣੇ, ਤੂੰ ਤਾਂ ਤੇਰਾ ਤਾਂ ਮੈਨੂੰ ਪਤਾ ਹੀ ਹੈ।
ਹੋ ਤੂੰ ਇਹਨਾਂ ਨੂੰ ਬੋਲਦੀ ਨਹੀਂ।
ਹਾਂ, ਪਹਿਲੇ ਦਿਨ ਫਿਰ ਹੁਣ ਕੀ ਬੋਲਾਂ ਸਾਰਾ ਦਿਨ, ਮੈਨੂੰ ਐ ਹੁੰਦਾ ਹੈਗਾ ਵੀ ਕਾਹਦੇ ਪਿੱਛੇ ਐਵੇਂ ਖਾਣ ਪਿੱਛੇ ਐ ਆਖਣਗੇ ਵੀ ਪਤਾ ਨਹੀਂ ਇਹ ਵੀ ਖਾਣ ਪਿੱਛੇ ਕਲੇਸ਼ ਕਰਦੀ ਹੈ।
ਹਾਂ, ਤੂੰ ਮਾੜਾ ਜਿਹਾ ਬੋਲਿਆ ਕਰ। ਨਹੀਂ ਜੇ ਆਏ ਜਮੀ ਚੁੱਪ ਕਰਕੇ ਰਹਿ, ਫਿਰ ਜਮੀ ਐ ਸਮਝਦੇ ਨੇ, ਮੈਨੂੰ ਤਾਂ ਪਤਾ ਹੀ ਨਹੀਂ ਕਾਸੇ ਦਾ।
ਹਾਂ,
ਹਾਂ, ਐ ਸਮਝਦੇ ਨੇਗੇ ਤਾਂ ਹੈਗਾ ਹੈਗਾ।
ਉਹੀ ਤਾਂ ਹੈਗਾ ਗਾ।
ਜੇ ਹੁਣ ਆਏ ਐ ਪਿੰਡ ਵਾਲੇ ਕੋਈ ਘੱਟ ਆਉਂਦੇ ਨੇਗੇ।
ਹੁਣ ਨਾ ਮੈਂ ਪਿੰਡ ਵਾਲਿਆਂ ਨੂੰ ਕਹਿ ਦਿੰਦੀ ਆ, ਮੈਂ ਤਾਂ ਕਹਿ ਦਿੰਦੀ ਆ ਵੀ ਜਾਣ ਜਾਣ ਆਇਆ ਕਰੋ ਸਮਾਂ ਦੀ, ਇਹ ਤਾਂ ਕਹਿੰਦੇ ਨੇ ਵੀ ਆਉਣ ਨਾ।
ਹਾਂ, ਜਾਣ ਜਾਣ, ਸੱਚੀ ਗੱਲ ਹੈ। ਹਾਂ, ਆਉਣ ਨਾ।
ਹਾਂ,
ਨਾ ਮੈਂ ਹੁਣ ਦੋ ਤਿੰਨ ਦਿਨ ਹੀ ਰਹੂੰ।
ਤੂੰ ਰਹਿ ਕੇ ਜਾਈ ਹੁਣ 5-7 ਦਿਨ, 2-4 ਦਿਨ ਕਾਹਨੂੰ, 5-7 ਦਿਨ ਰਹਿ, ਤੈਂ ਕੀ ਕਰਨਾ ਉੱਥੇ ਜਾ ਕੇ, ਤੇਰੇ ਕਿਹੜਾ ਪਸ਼ੂ ਭੁੱਖੇ ਮਰਦੇ ਨੇ ਉੱਥੇ।
ਹਾਂ, ਇਹਨੂੰ ਲੱਗਣ ਦੇ ਪਤਾ। ਹਾਂ, ਨਾ ਮੇਰੇ ਕੋਈ ਨਹੀਂ, ਮੈਂ ਤਾਂ ਵਿਹਲੀ ਹੈਗੀ। ਹਾਂ ਵਿਹਲੀ ਹਾਂ।
ਹਾਂ, ਤੂੰ ਤਾਂ ਵਿਹਲੀ ਹੋਈ ਐ, ਤਾਂ ਹੀ ਤਾਂ ਕਹਿਨੀ ਆ, ਨਾਲੇ ਇਹਨਾਂ ਨੂੰ ਪਤਾ ਲੱਗ ਜੂ ਜਾਣ ਕੇ।
ਹਾਂ, ਦੋਨੇ ਰਲ ਕੇ ਤਪਾਵਾਂਗੀਆਂ।
ਹਾਂ, ਉਹੀ ਤਾਂ ਗੱਲ ਹੈ।
ਹਾਂ, ਜਾਣ ਕੇ ਸਮਾਂ ਫੇਰ ਲੱਗੂ ਪਤਾ ਇਹਨੂੰ।
ਮੈਂ ਤਾਂ ਕਹਿੰਦੀ ਤਾਂ ਮੈਂ ਹੈਗੀ ਆ ਵਿੱਚੇ ਵਿੱਚ ਸਾਰਾ ਦਿਨ, ਪਰ ਆਏ ਆ ਵੀ ਕਲੇਸ਼ ਤੋਂ ਵੀ ਡਰਦੀ ਆ।
ਹਾਂ, ਡਰਦੀ ਐ,
ਇੱਕ ਇਹਦਾ ਸਹੁਰਾ ਵੀ ਇਹਦੇ ਕਨੀ ਹੈ, ਦੋਨੇ ਨੂੰ ਸਹੁਰਾ ਇੱਕੋ ਜਿਹੇ ਹੋਏ ਪਏ ਨੇ।
ਇਹ ਤਾਂ ਹੈਗੇ।
ਹਾਂ, ਉਹ ਹੈ, ਉਹ ਵੀ ਔਖਾ ਹੋਣ ਲੱਗ ਜਾਂਦਾ ਜੇ ਕੋਈ ਆ ਜੇ।
ਹਾਂ, ਉਹ ਮੈਂ ਗੱਲ ਕਰੂੰ ਉਹਨੂੰ, ਆਉਣ ਦੇ ਸਹੀ, ਮੈਂ ਪੁੱਛੂੰਗੀ ਹੈਂ।
ਹਾਂ, ਆਹੋ ਤੂੰ ਪੁੱਛੀ।
ਹਾਂ, ਵੀ ਤੂੰ ਇਹ ਹੁਣ ਜਮੀ ਤਾਂ ਨਹੀਂ ਉਹ ਕਰਨੀ ਐ, ਬਸ ਚੁੱਪ ਕਰ ਕੇ ਬੈਠੀ ਐ, ਚੁੱਪ ਕਰੀ ਬੈਠੀ ਐ, ਲੈ ਕਿਤੇ ਵੀ ਨਹੀਂ ਬੋਲਣ ਦਿੰਦੇ ਹੈ।
ਹਾਂ, ਉਹੀ ਤਾਂ ਗੱਲ ਹੈ, ਮੈਂ ਤਾਂ ਮੂੰਹ ਬੰਨ ਰੱਖਿਆ ਹੈਗਾ ਵੀ ਚੇਪੀ ਲਾਉਣ ਵਾਲੀ ਕਰ ਰੱਖੀ ਹੈ ਮੂੰਹ ਨੂੰ, ਵੀ ਭਾਈ ਚੱਲ ਜਿਵੇਂ ਟਾਈਮ ਲੰਘਦਾ ਟਪਾ ਲਓ, ਹੋਰ ਕੀ ਹੈ।
ਹਾਂ, ਫੇਰ ਲੈ ਆਏ ਤਾਂ ਨਹੀਂ ਨੂੰਹਾਂ ਧੀਆਂ ਤਾਂ ਘਰ ਘਰ ਨੇ, ਆਏ ਮੂੰਹ 'ਚ ਤਾਂ ਨਹੀਂ ਪਾਉਣਾ ਦੱਸ ਹੈ।
ਹਾਂ, ਸਾਰਾ ਦਿਨ ਬੰਦਾ ਜਦੋਂ ਆਏ ਝਾਕੀ ਜਾਵੇ ਵੀ ਅਸੀਂ ਵੀ ਖਾ ਲਈਏ, ਅਸੀਂ ਵੀ ਖਾ ਲਈਏ, ਹੋਰ ਕਿਸੇ ਨੂੰ ਦੇਈਏ ਨਾ।
ਅਸੀਂ ਖਾ ਲਈਏ, ਉਹੀ ਤਾਂ ਹੈ
ਹੁਣ ਐ ਨਹੀਂ ਪਤਾ ਸੀਗਾ ਵੀ ਚਾਹ ਮੈਂ ਲੈ ਕੇ ਆਉਣੀ, ਉਹਨੂੰ ਸ਼ਰਮ ਨਹੀਂ ਆਉਂਦੀ ਸੀ ਐਂ ਲੈ ਕੇ ਆਉਂਦੀ ਨੂੰ, ਵੀ ਕੁਛ ਤਾਂ ਹੋਊਗਾ ਹੀ ਘਰੇ ਕਿ ਸਾਰਾ ਕੁਛ ਹੀ ਖਤਮ ਹੋ ਗਿਆ।
ਉਹੀ ਤਾਂ ਹੈ। ਹਾਂ ਜਾਂ ਹਾਂ, ਜਾਣ ਕੇ ਕਰਦੀ ਹੈ, ਜਾਣ ਕੇ ਕਰਦੀ ਹੈ।
ਹੁਣ ਜਾਣ ਕੇ ਕਰਦੀ ਖਬਰ ਪਈ ਹੋਣ ਬਿਸਕੁਟ ਨਾਲੇ ਹੋਰ ਚੀਜ਼ਾਂ।
ਹਾਂ, ਵੀ ਇਹਦੀ ਭੈਣ ਆਈ ਹੈ, ਜੇ ਕਿਤੇ ਇਹਦਾ ਰਿਸ਼ਤੇਦਾਰ ਆਇਆ ਹੁੰਦਾ ਫੇਰ ਦੇਖਦੀ।
ਹਾਂ, ਹੁਣ ਘਰ ਦੇ ਖੋਆ ਖੂਆ ਦੇ ਕੇ ਗਏ ਤੀਗੇ, ਹੁਣ ਖਬਰ ਪਿਆਈ ਹੋਵੇ, ਮੈਂ ਤਾਂ ਕਦੇ ਦੇਖਿਆ ਨਹੀਂ।
ਹਾਂ ਹਾਂ, ਅੰਦਰ ਹੀ ਗੁੜਪ ਕਰ ਲਿਆ ਹੋਊ।
ਹਾਂ, ਮੈਂ ਤਾਂ ਸ਼ੂਗਰ ਕਰਕੇ ਖਾਂਦੀ ਨਹੀਂ ਨਾ ਕੁਛ, ਮੈਂ ਤਾਂ ਫਿਰ ਇਹੀ ਖਾਂਦੇ ਖੁੰਦੇ ਨੇ, ਪਤਾ ਨਹੀਂ ਭਾਈ ਪਿਆ ਹੈ, ਪਤਾ ਨਹੀਂ ਮਕਾ ਮਕੂਤਾ ਇਹਨਾਂ ਨੇ, ਆਪਾਂ ਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਦੇਖਦੀ ਹੀ ਨਹੀਂ ਹੁੰਦੀ।
ਹਾਂ, ਆਹੋ ਫੇਰ ਹਾਂ, ਇਹ ਤਾਂ ਹੈਗਾ ਹੈਗਾ। ਨਾ ਤੂੰ ਉਦੋਂ ਤੂੰ ਵੀ ਚੁੱਪ ਕਰੀ ਬੈਠੀ ਰਹਿੰਦੀ ਆ, ਜਦੋਂ ਇੱਧਰ ਉੱਧਰ ਕੰਮ ਕਰਦੇ ਤੂੰ ਸਾਰਾ ਰਸੋਈ 'ਚ ਦਿਆ ਕਰ ਗੇੜਾ ਆਪ, ਬਾਈ ਮੈਂ ਕਰਦੀ ਆ, ਮੈਂ ਦੇਖਦੀ ਆ ਹੈਂ।
ਮੈਨੂੰ ਤਾਂ ਸਵਾਹ ਹੀ ਨਹੀਂ ਰਣਜੀਤ ਕੁਰੇ, ਤੈਨੂੰ ਪਤਾ ਤਾਂ ਹੈਗਾ।
ਲੈ
ਮੈਂ ਤਾਂ ਬਸ ਜੇ ਦੇ ਤਾਂ ਜਿਵੇਂ ਖਾ ਲਿਆ ਬਸ, ਆਪਾਂ ਤਾਂ ਇਹੋ ਜਿਹੀ ਕਦੇ ਸੋਚਿਆ ਹੀ ਨਹੀਂ ਖਾਣ ਖੂਣ ਬਾਰੇ ਤਾਂ।
ਹਾਂ, ਤੂੰ ਤਾਂ ਆਪ ਹੀ ਡਰਦੀ ਰਹਿੰਦੀ ਹੈਗੀ।
ਹੋਰ ਹੋਰ
ਹਾਂ, ਡਰਦੀ ਵਾਲੀ ਹੈਗੀ। ਤੇਰਾ ਪਹਿਲਾਂ ਤੂੰ ਸੁਭਾਅ ਹੈ ਪੜੀਏ ਨਰਮ ਹੈ ਤੂੰ, ਤੂੰ ਬੋਲਦੀ ਨਹੀਂ ਹੈਗੀ।
ਹੋਰ ਹੂੰ
ਤੈਨੂੰ ਬਥੇਰਾ ਕਹਿੰਦੇ ਸੀ ਮਾੜੀ ਤਿੱਖੀ ਰਿਹਾ ਕਰ। ਹਾਂ,
ਬਸ ਫਿਰ ਬਸ ਤੈਨੂੰ ਪਤਾ ਹੀ ਹੈ, ਜਦੋਂ ਬੋਲੇ ਹੀ ਨਹੀਂ ਜਾਂਦਾ ਮੈਥੋਂ ਤਾਂ, ਬੋਲਿਆ ਚੇਪ ਜੀ ਪੈ ਗਈ।
ਉਹੀ ਤਾਂ ਹੈਗਾ, ਬੋਲੇ ਨਹੀਂ ਜਾਂਦਾ, ਚੇਪ ਪੈ ਜਾਂਦੀ ਹੈ, ਚੇਪ ਜੀ ਪੈ ਜਾਂਦੀ ਹੈ। ਹੁਣ ਮੈਨੂੰ ਪਹਿਲੇ ਤੈਨੂੰ ਬੋਲਣ ਦਾ ਵੱਧ ਸੁਭਾਅ ਜਿਹਾ ਬਣ ਗਿਆ, ਦੇਖ ਫਿਰ ਸਰਦਾ ਨਹੀਂ, ਫਿਰ ਬੋਲਿਆ ਜਾਂਦਾ ਭਾਈ, ਗੱਲ ਗੱਲ ਤੇ ਕਿਸੇ ਨਾ ਕਿਸੇ ਗੱਲ ਤੇ ਕੋਈ ਸਵਾਲ ਕਰਨਾ ਪੈਂਦਾ, ਕਰਨਾ ਪੈਂਦਾ।
ਹਾਂ ਹਾਂ,
ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਰਹਿੰਦੇ ਹੋ?
ਹਾਂ, ਠੀਕ ਠਾਕ ਭਾਈ, ਵਧੀਆ।
ਚੱਲ ਵਧੀਆ ਵਧੀਆ, ਚੰਗੀ ਗੱਲ ਹੈ।
ਹੋਰ ਬੱਚੇ ਠੀਕ ਨੇ ਭਾਈ?
ਵਧੀਆ ਬਾਈ, ਵਧੀਆ ਵਧੀਆ
ਵਧੀਆ ਕੰਮ ਕਰ ਰਹੇ ਨੇ ਉੱਥੇ?
ਵਧੀਆ ਵਧੀਆ ਕੰਮ ਚੱਲੀ ਜਾਂਦਾ ਹੈ, ਵਧੀਆ ਹੈ।
ਕਮਾਈ ਕਰਕੇ ਉਹਨਾਂ ਨੂੰ ਕਹਿੰਦੇ ਇੱਧਰ ਆ ਕੇ ਸੈੱਟ ਹੋ ਜਾਣਗੇ, ਉਧਰ ਹੀ ਨਾ ਕਿਤੇ ਬੈਠੇ ਰਹਿਣ, ਤੁਹਾਡਾ ਬੜੇ ਪਰਲ ਜੂ।
ਨਾ ਉਹ ਉਧਰੋਂ ਬਾਈ ਪੈਸਾ ਟਕਾ ਇੱਧਰ ਹੀ ਭੇਜਦੇ ਨੇ, ਇੱਧਰ ਆ ਕੇ ਇੱਧਰ ਹੀ ਜ਼ਮੀਨ ਲੈਣਗੇ ਫਿਰ।
ਹਾਂ,
ਹਾਂ, ਇੱਧਰ ਜ਼ਮੀਨ ਲੈ ਕੇ ਇੱਧਰ ਹੀ ਰਹਿਣ ਲੱਗ ਜਾਣਗੇ ਫਿਰ।
ਠੀਕ ਹੈ,
ਹਾਂ, ਜਿੰਨਾ ਕੁ ਚਿਰ ਚੱਲ ਇੰਨੇ ਚੱਲੀ ਜਾਂਦਾ ਹੈ, ਚਲਾਉਂਦੇ ਨੇਗੇ। ਹਾਂ, ਵੀ ਚਲੋ ਜਵਾਕਾਂ ਦੇ ਵੀ ਮਨ ਨੂੰ ਐ ਵੀ ਅਸੀਂ ਬਾਹਰ ਦਾ ਜ਼ਿਆਦਾ ਉਹਨਾਂ ਨੂੰ ਕੋਈ ਚਾਅ ਸੀ ਵਾਗੇ।
ਠੀਕ ਹੈ।
ਹਾਂ,
ਚੱਲ 5-10 ਸਾਲ ਜਿਹੜੇ ਲਾਉਣਗੇ ਕਮਾਈ ਕਰ ਲਿਆਉਣਗੇ ਹਨਾ, ਇੱਧਰ ਆ ਕੇ ਜ਼ਮੀਨ ਖਰੀਦ ਲਿਆ ਕਰਨ, ਇੱਧਰ ਭੇਜ ਦਿਆ ਕਰਨ ਪੈਸੇ।
ਲਾਉਣਗੇ, ਉਹੀ ਤਾਂ ਹੈਗੇ। ਹਾਂ ਹਾਂ, ਨਾ ਇੱਧਰ ਭੇਜ ਦਿੰਦੇ ਨੇ ਭੈਣੇ, ਇੱਧਰ ਹੀ ਭੇਜਦੇ ਨੇ।
ਹੋਰ ਹੁਣ ਉੱਥੇ ਸਾਰੀ ਜ਼ਿੰਦਗੀ ਤਾਂ ਨਹੀਂ ਉੱਥੇ ਹੀ ਲਾਉਣੀ, ਨਾਲੇ ਤੈਨੂੰ ਔਖਾ ਹੋ ਜੂ ਮਗਰੋਂ, ਇਕੱਲੀ ਜਾਣੀ।
ਹਾਂ, ਨਾ ਨਾ, ਔਖਾ ਹੋ ਜੂ, ਸਹੀ ਗੱਲ ਹੈ, ਇਹ ਤਾਂ ਹੈਗਾ ਹੈਗਾ। ਹੁਣ ਜੇ ਕੋਈ ਢਿੱਲਾ ਮਿੱਸੇ ਹੋ ਜਾਂਦੇ ਆ ਫਿਰ ਮਗਰੋਂ ਔਖਾ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਮਾਸੀ।
ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਹੋ ਪਏ ਹੱਥ ਲਾਉਣਾ ਸੀ।
ਹਾਂ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਆਹ ਬਿਸਕੁਟ ਫੜਾਇਆ ਮੈਂ।
ਲਿਆਇਆ ਬਿਸਕੁਟ?
ਹਾਂ ਮਤ।
ਲੈ ਲੈ, ਹੁਣ ਚਾਹ ਬਣਾ ਲਈ?
ਹਾਂ, ਮਾਸੀ ਨੇ ਤਾਂ ਦੁੱਧ ਅੱਡ ਬਣਾਇਆ, ਮੈਂ ਆਪਣੀ ਚਾਹ ਬਣਾ ਲਈ, ਮੈਂ ਸਾਰੀ ਬਣਾ ਲਈ, ਫਿਰ ਟਾਈਮ ਹੋਇਆ ਪਿਆ ਸੀ।
ਅੱਛਾ। ਲੈ ਬਿਸਕੁਟ ਹੈ ਨਾਲੇ ਪਨੀਰ ਹੈ।
ਲੈ ਆਏ? ਵਧੀਆ ਲੈ ਆਏ ਹੋ?
ਹੋਰ ਉਹ ਤਾਂ ਪਨੀਰ ਬੇਕਾਰ ਸੀਗਾ, ਆ ਕੇ ਮਾਨਸਾ ਤੋਂ ਲਿਆਇਆਗਾ ਮੈਂ। ਮਾਸੀ ਦਾ ਕੋ ਮਾੜਾ ਜਿਹਾ ਮੁਸ਼ਕ ਮਾਰ ਲਿਆ, ਆਖੂ ਦਾ ਮੁਸ਼ਕ ਪਨੀਰ ਲੈਤਾ।
ਕੋਈ ਨਾ, ਮੈਂ ਪਾਉਣੀ ਆ, ਤੁਸੀਂ ਬਹਿ ਜਾਓ, ਮੈਂ ਲਿਆਉਣੀ ਹੈ ਚਾਹ ਪਾ ਕੇ, ਸਾਰੀ ਪੀ ਲਾਂਗੇ।
ਚੱਲ ਮੈਂ ਬਹਿਣਾ ਉਹਨਾਂ ਕੋਲ, ਚਾਹ ਪਾ ਲਿਆ। ਛੇਤੀ ਲਿਆਈ।
ਮਾਸੀ ਦਾ ਦੁੱਧ ਗਰਮ ਜਿਹਾ ਕਰਿਆ ਮੈਂ।
ਉਹ ਐ ਭੈਣੇ ਹੈ, ਉਹਦੇ ਦੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀ ਕਿ ਵਿੱਚ ਦੀ ਗੇੜਾ ਤਾਂ ਮਾਰਦੀ ਹਨਾ।
ਆਉਣਗੇ ਹੁਣ।
ਅੱਛਾ।
ਹਾਂ, ਗਾਹਾਂ ਆਉਣਗੇ।
ਨਾ ਤੈਨੂੰ ਨੀ ਐ ਕਹਿੰਦੇ ਵੀਜ਼ਾ ਵੂਜਾ ਲਵਾ ਦਈਏ ਵੀ ਅਸੀਂ ਲੈ ਜਾਂਗੇ, ਤੂੰ ਵੀ ਗੇੜਾ ਮਾਰ ਆਉਂਦੀ, ਦੇਖ ਆਉਂਦੀ ਉਧਰ ਕੈਨੇਡਾ ਕਿਹੋ ਜਿਹਾ ਕੁਛ ਹੈ।
ਨਾ ਮੈਨੂੰ ਕਹਿੰਦੇ ਤਾਂ ਹੈਗੇ ਨੇ, ਤੇ ਪਰ ਮੈਂ ਹਜੇ ਆਈ ਨਹੀਂ ਸੋਚਦੀ ਸੀ ਵੀ ਮੈਂ ਹਜੇ ਜਾਂਦੀ ਵੀ ਨਹੀਂ ਸੀ।
ਹਾਂ।
ਆਏ ਆ ਫਿਰ ਇੱਥੇ ਵੀ ਕੋਈ ਦੇਖਣ ਭਾਲਣ ਵਾਲਾ ਨਹੀਂ ਹੈਗਾ ਤੀ, ਤਾਂ ਕਰਕੇ ਨਹੀਂ ਗਈ।
ਨਾ ਕੋਈ ਨਾ, ਤੂੰ ਜਾ ਆਈ ਭੈਣੇ, ਇਦੂ ਬਾਅਦ ਜਦੋਂ ਉਮਰ ਵੱਡੀ ਹੋ ਜਾਂਦੀ ਹੈ ਫਿਰ ਉਧਰ ਜਾਏ ਦਾ ਕੀ ਫਾਇਦਾ।
ਹਾਂ, ਜਾਇਆ ਨਹੀਂ, ਇਹ ਤਾਂ ਖਰਾ ਹੈ, ਇਹ ਤਾਂ ਹੈਗੇ।
ਹੁਣ ਸਾਰਾ ਕੁਝ ਉੱਥੇ ਤੂੰ ਦੇਖ ਆਵੇਂਗੀ, ਤੁਰ ਫਿਰ ਆਵੇਂਗੀ ਹਨਾ।
ਹਾਂ, ਨਾ ਮੈਨੂੰ ਕਹਿੰਦੇ ਨੇ ਬਥੇਰਾ ਬੁਲਾਉਣ ਨੂੰ ਤਾਂ, ਨੂੰਹ ਬਥੇਰਾ ਕਹਿੰਦੀ ਹੈਗੀ।
ਹਾਂ।
ਹਾਂ, ਸਾਦੇ ਨੇ ਤੇ ਵੀ ਜਾਊਂਗੀ ਮੈਂ ਵੀ।
ਹੋਰ
ਹਾਂ, ਹੁਣ ਤੇਰਾ ਆ ਕੇ ਵਾਗੇ।
ਤੂੰ ਨਾ ਮਾਸੀ ਕਿਤੇ ਗੋਗੀ ਹੋਰਾਂ ਵਾਂਗੂ ਉੱਥੇ ਜਾ ਕੇ ਬਹਿ ਜੇ, ਮੁੜੇ ਆਈ।
ਨਾ ਬਾਈ, ਮੈਂ ਤਾਂ ਕਾਹਨੂੰ ਬਹਿਨੀ ਉੱਥੇ, ਉਹ ਵੀ ਨਹੀਂ ਬੈਠਣ ਦੇ, ਉਹ ਵੀ ਆਉਣਗੇ।
ਕਹਿੰਦੇ ਨੇ ਜਿਹੜਾ ਬਾਹਰ ਵਗ ਗਿਆ ਮੁੜ ਕੇ ਆਉਂਦਾ ਨਹੀਂ ਹੈਗਾ।
ਹਾਂ, ਨਾ ਤੂੰ ਦੱਸ, ਤੂੰ ਜਾਣਾ?
ਮੈਂ ਤਾਂ ਕੋਈ ਆਉਂਦਾ ਨਹੀਂ, ਮੇਰੇ ਮਾਪੇ ਨੂੰ ਕੌਣ ਸਾਂਭੂਗਾ?
ਕੁਛ ਨਹੀਂ ਹੁੰਦਾ, ਲਾਇਆ 2-3 ਮਹੀਨੇ।
ਨਾ ਨਾ ਮਾਸੀ, ਮੈਂ ਤਾਂ ਇੱਥੇ ਹੀ ਰਹੂੰਗਾ, ਆਪਾਂ ਤਾਂ ਇੱਥੇ ਹੀ ਕਰਾਂਗੇ ਜਿਹੜਾ ਕੋਈ ਕਰਨਾਗਾ, ਘੱਟ ਖਾ ਲਾਂਗੇ।
ਆਏ ਤਾਂ ਖਰ ਠੀਕ ਹੈ, ਇੱਥੇ ਬਥੇਰਾ ਸਭ ਕੁਝ ਆਪਣੇ ਆਪਣੇ ਕਿਹੜਾ ਘੱਟ ਹੈ ਕਾਸੇ ਦਾ।
ਹਾਂ
ਉੱਥੇ ਕਿਹੜਾ ਭੈਣੇ ਜਾਇਆ ਜਾਂਦਾ, ਬੁੱਕ ਰੁਪਈਆਂ ਦਾ ਲੱਗਦਾ।
ਹਾਂ, ਲੱਗਦਾ ਹੈ, ਇਹ ਤਾਂ ਹੈਗਾ ਹੈ।
ਆ ਲਓ ਚਾਹ, ਮਾਸੀ ਜੀ ਦਾ ਦੁੱਧ ਹੈ ਇਹ ਚ, ਤੇ ਆ ਲਓ ਬਿਸਕੁਟ।
ਲੈ ਭੈਣੇ, ਤੂੰ ਤਾਂ ਦੁੱਧ ਪੀ ਲੈ, ਅਸੀਂ ਤਾਂ ਚਾਹ ਹੀ ਪੀ ਲਾਂਗੇ। ਸਾਨੂੰ ਤਾਂ ਚਾਹ ਦਾ ਹੀ ਸੁਭਾਅ ਹੈਗਾ।
ਤੁਸੀਂ ਚੰਗਾ ਖਿਆਲ ਰੱਖਿਆ ਕਰੋ ਸਿਹਤ ਦਾ, ਤੁਸੀਂ ਚਾਹਾਂ ਪੀ ਪੀ ਕੇ ਉਹੋ ਜਿਹੀ ਹੋਈ ਜਾਂਦੇ ਹੋਗੇ।
ਨਹੀਂ ਭੈਣੇ, ਫਿਰ ਸਾਤੋਂ ਉੱਠਿਆ ਨਹੀਂ ਜਾਂਦਾ ਹੈਗਾ, ਨਸ਼ਾ ਜਿਹਾ ਨਹੀਂ ਚੜਦਾ।
ਹੈਂ, ਲੈ ਨਸ਼ੇ ਨੇ ਮਾਰ ਲਏ।
ਹੋਰ ਚਾਹ ਪੀਂਦੇ ਹੋਰ।
ਹਾਂ, ਨਸ਼ੇ ਵਾਲੀ ਕਿਹੜੀ ਗੱਲ ਹੈ, ਤੂੰ ਦੁੱਧ 'ਚ ਵੀ ਜਦੋਂ ਪੱਤੀ ਪਾਈ ਹੁੰਦੀ ਹੈ, ਉਹਦੇ ਨਾਲ ਵੀ ਨਸ਼ਾ ਹੁੰਦਾ ਹੈ।
ਨਾ ਭੈਣੇ, ਮੈਨੂੰ ਤਾਂ ਚਾਹ ਚੰਗੇ ਨੀ ਲੱਗਦਾ ਬਾਹਲਾ ਦੁੱਧ ਜਾ।
ਹੈਂ, ਹਾਂ, ਤੂੰ ਸਾਰਾ ਦਿਨ ਕੰਮ ਕੰਮ ਕਰੀ ਜਾਂਦੇ ਹੋ, ਆਪਦੀ ਮਾੜੀ ਮੋਟੀ ਸਿਹਤ ਦਾ ਵੀ ਖਿਆਲ ਰੱਖਿਆ ਕਰੋ।
ਲੈ ਚੱਕ ਲੋ ਭਾਈ, ਲੈ ਭੈਣੇ ਆ ਚੱਕ ਲੈ।
ਲੈ ਮਾਸੀ ਚਾਹ।
ਹੋਰ ਫੜਾ ਦੇ, ਇੱਧਰ ਫੜਾ ਦੇ।
ਲੈ ਪੁੱਤ।
ਲੈ ਤੇ ਤੂੰ ਵੀ ਚੱਕ ਲੈ, ਲੈ ਰਮਨ ਚਾਹ।
ਹਾਂ, ਐ ਪੀਨੀ ਆ ਪਾਣੀ ਮੈਂ ਤਾਂ ਚਾਹ, ਦੇਖ ਲੈ।
ਲੈ ਤੁਸੀਂ ਵੀ ਲੈ ਲਓ।
ਹਾਂ, ਮੈਂ ਨਹੀਂ ਕਦੇ ਐ ਰੁੱਖੀ ਜੀ ਚਾਹ ਪੀਤੀ ਹੈਗੀ, ਤੇ ਐ ਪੀਨੀ ਆ।
ਲੈ ਵਿਕਰਾ, ਲੈ ਭੈਣੇ, ਤੇਰੇ ਉਸ ਨਾਲ ਅਸੀਂ ਵੀ ਖਾ ਲਈ, ਅਸੀਂ ਤਾਂ ਐਂ ਪੀ ਲੈਨੇ ਚਾਹ।
ਹੋਰ ਨਾ ਖਾਇਆ ਕਰੋ ਰੋਜ਼, ਕਦੇ ਕੁਛ ਕਦੇ ਕੁਛ, ਬਦਲਵੀਂ ਬਦਲਵੀਂ ਚੀਜ਼ ਰੋਜ਼ ਚਾਹ ਨਾ ਖਾਇਆ ਕਰੋ। ਤੁਸੀਂ ਤਾਂ ਜਮੀ ਨਹੀਂ ਕੁਛ ਖਾਂਦੇ ਹੈਗੇ।
ਮਾਸੀ ਤੁਹਾਡਾ ਤਾਂ ਮੁਲਾਜ਼ਮ ਵਾਲਾ ਕੰਮ ਹੋ ਰਿਹਾ ਹੈਗਾ, ਬਾਹਰ ਗਏ ਨੇ ਰੁਪਈਏ ਆਉਂਦੇ ਨੇ, ਸਾਡੇ ਤਾਂ ਸਾਗ ਹੀ ਖਾਈ ਜਾਂਦੇ ਹਫਤਾ ਹਫਤਾ।
ਉਹੀ ਸਾਗ ਤਾਂ ਬਾਈ ਤੇਜ਼ਾਬ ਬਾਹਲਾ ਬਣਾਉਂਦਾ ਹੈ, ਸਾਗ ਨਹੀਂ ਬਾਹਲਾ ਖਾਣਾ ਚਾਹੀਦਾ। ਮੈਂ ਤਾਂ ਜਮੀ ਨਹੀਂ ਖਾਂਦੀ ਸਾਗ ਸੂਗ।
ਇਹਨੂੰ ਮੈਨੂੰ ਲੱਗਦਾ ਜਵਾਕ ਬਾਹਰੋਂ ਪੈਸੇ ਭੇਜ ਦਿੰਦੇ ਨੇ।
ਪੈਸੇ ਪੈਸੇ ਤਾਂ ਬਥੇਰੇ ਭੇਜਦੇ ਨੇ,
ਉਹੀ ਤਾਂ ਗੱਲ ਮੈਂ ਤਾਂ
ਹੂੰ।
ਮੈਂ ਤਾਂ ਮੰਗਵਾ ਮੁਆ ਬੈਂਕ 'ਚ ਰੱਖੀ ਜਾਂਦੀ ਆ।
ਸਾਡਾ ਦਾਲ ਲਿਆਉਣ ਪਿੱਛੇ ਕਲੇਸ਼ ਹੋ ਜਾਂਦਾ, ਕਦੇ ਪੈਸੇ ਕਦੇ
ਹਾਂ,
ਹੋਰ
ਪੈਸੇ ਨਹੀਂ ਹੁੰਦੇ।
ਨਾ
ਮੈਂ ਕਹਿ ਦਿੰਦੀ ਆ ਬੇ ਚੱਲ ਕੋਈ ਨਾ, ਅੱਜ ਚਟਨੀ ਨਾਲ ਖਾ ਲਓ, ਫਿਰ ਕੀ ਹੁੰਦਾ, ਸਾਰਾ ਦਿਨ ਦਾਲ ਨੂੰ ਦੱਸ ਕੀ ਹੋਇਆਗਾ ਇੰਨਾ ਖਰਚਾ।
ਓਹੋ, ਤੁਸੀਂ ਐ ਨਾ ਕਰਿਆ ਕਰੋ, ਖਾਣ ਪੀਣ ਖਾਤਰ ਹੀ ਹੈਗਾ। ਕਾਹਦੀ ਖਾਤਰ ਕੰਮ ਕਰਦੇ ਆਪਾਂ? ਸਿਹਤ ਖਾਤਰ ਹੀ ਕਰਦੇ ਆ। ਜੇ ਆਪਾਂ ਖਾਧਾ ਨਾ ਚੰਗਾ, ਫਿਰ ਕੰਮ ਦਾ ਕੀ ਫਾਇਦਾ ਹੋਇਆ ਬਾਈ?
ਨਹੀਂ ਭੈਣੇ, ਮਹਿੰਗਾ ਬਾਹਲਾ ਸਾਰਾ ਕੁਛ।
ਹੂੰ।
ਨਹੀਂ ਮਾਸੀ, ਉਹ ਤਾਂ ਠੀਕ ਹੈ, ਉਹ ਐ ਚੁੱਬੜਾ ਚਟਨੀ ਦਾ ਨਾ ਕਹਿੰਦੇ ਵਾਲੇ ਉਹ ਨੇ ਤੱਤ।
ਓਹੋ, ਮੈਂ ਤਾਂ ਕਦੇ ਨਹੀਂ ਖਾਧੀ ਹੈਗੀ।
ਤੁਸੀਂ ਤਾਂ ਫਿਰ ਸ਼ਹਿ ਕਰਕੇ ਵਧੀਆ ਵਿੱਚ ਤਾਜ਼ੀ ਤਾਜ਼ੀ ਚੀਜ਼ਾਂ ਖਾਂਦੇ ਹੋਗੇ, ਤੁਹਾਨੂੰ ਕੀ ਲੋੜ ਹੈ ਚੁੱਬੜਾ ਦਾ ਮੱਥਾ ਮਾਰਨ ਦੀ?
ਅਸੀਂ ਤਾਂ ਕਦੇ ਮਟਰ ਪਨੀਰ, ਕਦੇ ਕੋਈ ਚੀਜ਼, ਕਦੇ ਕੋਈ ਚੀਜ਼। ਮੈਨੂੰ ਤਾਂ ਬਾਦਲਵੀਂ ਬਾਦਲਵੀਂ ਚੀਜ਼ ਆਖਣਗੇ, ਬਾਦਲਵੀਂ ਬਾਦਲਵੀਂ ਚੀਜ਼ ਖਾ। ਮੈਂ ਤਾਂ ਕਦੇ ਨਹੀਂ ਆ ਖਾਧੀ ਚਟਨੀ ਚੁਟਨੀਆਂ।
ਨਹੀਂ ਭੈਣੇ, ਮਹਿੰਗੀਆਂ ਸਬਜ਼ੀਆਂ ਬਾਹਲੀਆਂ ਹੋਈਆਂ ਪਈਆਂ ਨੇ ਤੇ ਸੁੱਖ ਨਾਲ ਟੱਬਰ ਦਾ ਕੰਮ ਹੈ, ਹੈਂ ਤੇ ਕੁੱਕਰ ਭਰ ਕੇ ਬਣਾਉਣੇ ਤਾਂ ਦੋ ਡੰਗ ਸਰਦਾ ਹੈ।
ਪਰ ਇਹ ਵੀ ਹੈ।
ਵੇ ਵਿਕਰਾ, ਜੇ ਤੂੰ ਮਾਨਸਾ ਜਾਇਆ ਮੈਂ ਹਜੇ ਤਾਂ ਦਿਨ ਬਥੇਰਾ ਖੜਾ ਹੈਗਾ। ਮੇਰੇ ਤਾਂ ਨਾ ਦਵਾਈ ਮੁੱਕੀ ਨੂੰ 2 ਦਿਨ ਹੋ ਗਏ ਭਾਈ, ਮੈਂ ਤਾਂ ਦਵਾਈ ਨਹੀਂ ਲੈਤੀ ਹੈਗੀ, ਜਾਣਦੀ ਨਾ ਹੁਣ ਚਿੱਤ ਜਾ ਹੋਰ ਹੀ ਹੋਇਆ ਪਿਆ ਹੈਗਾ।
ਮਾਤਾ ਜੀ, ਆਪਾਂ ਇੱਕ ਦਿਨ ਪਹਿਲਾਂ ਹੀ ਦੱਸ ਦਿਆ ਕਰ, ਮੈਂ ਉਹਦੀ ਲੈ ਆਇਆ ਕਰੂੰ।
ਨਾਲ ਨਾਲੇ ਪੁੱਤ ਮੇਰੇ ਖਾਤਰ ਲਈ 2 ਕਿਲੋ ਤੇ ਲਿਆ ਦੀ ਸਿਓ,
ਬਸ ਮੈਨੂੰ ਐ ਹੋ ਗਿਆ।
ਅੱਛਾ ਤਾਂ
ਨਾਲੇ ਲਿਆ ਦੀ 2-3 ਦਰਜਨਾਂ ਕੇਲਿਆਂ ਦੀਆਂ, ਕੀਵੀ ਲਿਆਈ।
ਠੀਕ ਹੈ ਮਾਸੀ। ਕੀ ਵੀ ਲਿਆਵਾਂ? ਠੀਕ ਆ।
ਹਾਂ, ਨਾਲੇ ਲਿਆ ਦੀ ਅੰਗੂਰ ਲਿਆ ਦੀ।
ਠੀਕ ਆ।
ਹੈਂ, ਮੈਂ ਤਾਂ ਜਿਹੜਾ ਹੁਣ 2-3 ਦਿਨ ਰਹੂੰਗੀ ਇੱਥੇ ਦੇਖ ਤੇ ਆਪਦਾ ਖਾ ਲਿਆ ਕਰੂੰਗੀ।
ਦੋ ਤਿੰਨ ਦਿਨ ਰਹੀ ਮਾਸੀ?
ਹਾਂ, 2-3 ਦਿਨ ਰਹੂੰ ਭਾਈ ਮੈਂ ਤਾਂ। ਹੋਰ ਹਾਂ, ਨਾ ਲਿਆਈ ਤੂੰ, ਉਹ ਤੈਨੂੰ ਮੈਂ ਪੈਸੇ ਦੇ ਦੂੰਗੀ।
ਚੱਲ ਮੈਂ ਲਿਆਵਾਂ ਫਿਰ, ਮੈਂ ਜਾਨਾ ਮਾਨਸਾ। ਨਾ ਨਾ, ਕੋਈ ਨਹੀਂ, ਪੈਸੇ ਕੀ ਕਰਨੇ ਮਾਸੀ, ਮੈਂ ਤਾਂ
ਹਾਂ, ਨਾ ਦੇ ਦੂੰਗੀ ਪੈਸੇ। ਹਾਂ।
ਚੰਗਾ ਭਾਈ, ਮੱਝਾਂ ਮੁੱਝਾਂ ਦੇਖਦਾ ਮੈਂ ਤਾਂ ਉਧਰ।
ਮੈਂ ਪੈਸੇ ਫੜ ਲਿਆ ਮਾਸੀ।
ਹਾਂ, ਚੱਲ ਭੈਣੇ ਫਿਰ ਹਵਾ ਜੀ ਵਗਦੀ, ਆਪਾਂ ਵੀ ਅੰਦਰ ਚੱਲੀਏ ਹਨਾ।
ਹੋਰ ਅੰਦਰ ਚੱਲ ਤੂੰ ਭਾਈ, ਹੈਂ ਠੰਡ ਜੀ ਹੋਈ ਪਈ ਐ, ਚੱਲ ਐਂ ਕਰ, ਰਜਾਈ ਚ ਪੈ ਜਾ, ਕਿਤੇ ਠੰਡ ਚ ਭਾਈ ਬਿਮਾਰ ਨਾ ਹੋ ਜਾਏ, ਫਿਰ ਅਗਲਾ ਕਹੂਗਾ ਲੈ ਭੈਣ ਕੋਲੇ ਗਈ ਤੇ ਉੱਥੇ ਬਿਮਾਰ ਹੋ ਗਈ ਜਾ ਕੇ।
ਹਾਂ, ਚੱਲ ਫਿਰ। ਹੋਰ ਚੱਲ। ਹਾਏ ਹਾਏ,
ਰਾਵਣੇ, ਮੈਨੂੰ ਪੈਸੇ ਦੇ, ਉਹ ਮਾਸੀ ਨੂੰ ਸਮਾਨ ਲਿਆਉਣਾ ਗਾ, 1:30 ਵੱਜ ਗਿਆ, ਫਿਰ ਹੱਥ ਟਾਈਮ ਬੜਾ ਲੇਟ ਹੋ ਜੇ।
ਹਾਂ। ਹਾਂ, ਦੇ ਦਿੰਨੀ ਹੈਗੀ।
ਉਹਦਾ ਖਾਣਾ ਉਸ ਮੰਗੀ ਜਾਂਦੀ ਹੈ।
ਮੈਂ ਤਾਂ ਨੀ ਰਸੋਈ ਚੋਂ ਨਿਕਲਦੀ ਫਿਰ ਅੱਜ।
ਇਹ ਤਾਂ ਹੁਣ ਆਈ ਰਹੂ ਫਿਰ। ਉਹਦਾ ਕੀਵੀ ਕੂਵੀ ਡਰਿੰਗਲ ਡਰੂੰਗਲ ਦਾ 20 ਕੁਛ ਗਿਣਾਤਾ ਦਾ 1000 ਰੁਪਏ ਦਾ ਸਮਾਨ ਆਊ ਘੱਟੋ ਘੱਟ। ਹੈਂ, ਉਹ ਤਾਂ ਹੁਣ ਬਾਹਰੋਂ ਆਉਂਦੇ ਨੇ ਪੈਸੇ ਭਾਈ, ਉਹਦਾ ਖਾਈ ਜਾਂਦੀ ਹੈਗੀ, ਅਸੀਂ ਕਿੱਥੋਂ ਲਿਆ ਕੇ ਦੇਈਏ? ਸਾਡਾ ਤਾਂ ਦਾਲ ਦੇ ਔਖਾ ਹੋ ਜਾਂਦਾ, ਅਸੀਂ ਦਸ ਕਿੱਧਰ ਜਾਈਏ? ਇਹਦਾ ਮਾਤਾ ਨੂੰ ਵੀ ਨਹੀਂ ਪਤਾ ਚਾਹੀਦਾ ਹੈਗਾ ਵੀ ਮਾੜਾ ਮੋਟਾ ਕਹਿ ਦੇ ਮਾਸੀ ਨੂੰ ਵੀ ਭਾਈ ਆਹ ਦੇਖ ਕੇ ਇੱਥੇ ਤਾਂ ਸਾਡੇ ਤਾਂ ਖਰਚਾ ਘੱਟ ਕਰ ਲਿਆ।
ਆ ਲਓ ਪੈਸੇ ਫਿਰ, ਪੈਸੇ ਪਾ ਦਿੰਦੇ ਜੇਬ 'ਚ ਤੇ ਲਿਆਓ ਫਿਰ, ਛੇਤੀ ਲਿਆਓ ਫਿਰ। ਮਾਸੀ ਐ ਕਹਿੰਦੀ ਸੀ, ਕਹਿੰਦੀ ਮੈਂ ਜੂਸ ਬਣਾ ਦਿਓ ਮੇਰੇ ਵਾਸਤੇ।
ਆ ਪਏ ਤਾਂ ਫਿਰ ਤਿੰਨ ਕੁ ਸੌ ਗਲੇ ਉਹ ਕੀ ਨਾ ਛਿੱਲ ਕੇ ਜੇ ਕੱਢ ਕੇ ਗਲੇ ਬਣਾ ਦੇ ਕੇ, ਬਾਕੀ ਮੈਂ ਲਿਆਉਣਾ, ਹੋਰ ਕੀ ਹੈ।
ਮੈਂ ਗਾਲਾਂ ਲੈਣੀਆਂ ਨੇ, ਬੇਬੇ ਆਖੂਗੀ ਜੂੜ ਵੜਤਾ ਮੇਰੀ ਭੈਣ ਦਾ। ਬਸ ਤੂੰ ਐ ਮੰਨ ਲਾ ਵੀ ਹੋਰ ਕੋਈ ਕੰਮ ਨਹੀਂ ਹੈਗਾ ਹੁਣ ਤਾਂ, ਕੱਲੀ ਮਾਸੀ ਕੀ ਲੋਟ ਆਊਗੀ ਆਪਾਂ ਤਾਂ।
ਦੇਖ ਲੈ।
ਹਾਂ ਹੋਰ
ਹਾਏ ਹਾਏ।
ਆ ਲਓ ਮੰਮੀ ਮੇਥੇ ਡੁੰਗਲਾਂ ਨੇ ਤੇ ਆਹ ਮੈਂ ਰੋਟੀਆਂ ਬਣਾ ਦੂੰ ਮੇਥੇ ਵਾਲੀਆਂ ਫਿਰ।
ਹੋਰ ਭੈਣੇ, ਆਪਾਂ ਤਾਂ ਦੇਖੀ ਉਹ ਆਏਗਾ।
ਮੱਕੀ ਦਾ ਆਟਾ ਹੈਗਾਗਾ?
ਹਾਂ ਹੈਗਾ, ਉਹ ਚ ਪਾ ਲਾਂਗੇ।
ਉਹ ਚ ਪਾ ਲਈ ਚੰਗਾ, ਪਾਣੀ ਹੱਥ ਜੇ ਦੀਆਂ ਪਕਾ ਲਈ।
ਹਾਂ, ਪਰੌਂਠੇ ਜੇ ਬਣਾ ਲਈ ਫਿਰ, ਪਰੌਂਠੇ ਜੇ ਬਣਾ ਲਈ।
ਹਾਂ।
ਹਾਂ ਕਰ ਲੈ ਬਣਾ।
ਤੂੰ ਤਾਂ ਦੇਸੀ ਘਿਓ ਦੇ ਖਾਂਦੀ ਹੋਵੇਂਗੀ ਹਨਾ?
ਹਾਂ, ਹੋਰ ਮੈਂ ਤਾਂ ਨਹੀਂ ਕਦੇ ਪੜਿਆ ਉਸ ਨਾਲ ਲਾਏ, ਦੇਸੀ ਘਿਓ ਲਾਇਓ ਫਿਰ।
ਹੋਰ।
ਹਾਏ, ਮੈਂ ਤਾਂ ਨਹੀਂ ਭਾਈ ਕਦੇ ਖਾਦੇ ਹੈਗੇ।
ਹੋਰ ਪਿੰਡ ਕਦੋਂ ਗਈ ਸੀ?
ਪਿੰਡ ਗਈ ਨੂੰ ਤਾਂ ਮੈਨੂੰ ਕਿੰਨਾ ਟਾਈਮ ਹੋ ਗਿਆ, ਹੁਣ ਗਈ ਵੀ ਨਹੀਂ ਹੈਗੀ।
ਅੱਛਾ,
ਹਾਂ,
ਜਾ ਆਉਂਦੀ, ਲੈ ਐਂ ਕੀ ਉਹ ਹੁੰਦਾ ਸੀਗਾ। ਹਾਂ ਦੱਸ,
ਜਾ ਕੇ ਆਉਂਗੀ ਹੁਣ, ਹੋਰ ਜਾ ਕੇ ਆਉਂਗੀ, ਜਾਈ ਨਹੀਂ।
ਮੈਥੋਂ ਤਾਂ ਨਹੀਂ ਜਾ ਜਾਂਦਾ, ਤੂੰ ਤਾਂ ਜਾ ਆਇਆ ਕਰ।
ਹਾਂ, ਨਾ ਜਾ ਕੇ ਆਉਂਗੀ ਹੁਣ।
ਹੈਂ?
ਹਾਏ ਨਹੀਂ, ਮੈਨੂੰ ਤਾਂ ਕੋਈ ਚੱਕਰ ਜਾ ਆ ਗਿਆ ਭੈਣੇ।
ਹੋਰ ਮਾਂ ਦਾ ਪਤਾ ਲਿਆ ਕਰ। ਕੀ ਹੋ ਗਿਆ?
ਹਾਏ, ਨਹੀਂ ਪਤਾ ਨਹੀਂ ਕੀ ਹੋ ਗਿਆ ਮੈਨੂੰ ਤਾਂ।
ਹੈਂ ਕੁੜੇ, ਇੰਜ ਕਾਹਤੋਂ ਕਰਨ ਲੱਗ ਗਈ?
ਹੋਰ ਚੱਕਰ ਜਾ ਆ ਗਿਆ। ਹਾਂ, ਨਾ ਭੈਣੇ, ਮੈਨੂੰ ਤਾਂ ਚੱਕਰ ਜਾ ਆ ਗਿਆ ਹੈ।
ਬੂ ਲੈ ਨੀ ਰਾਮਨਾ ਬੇ ਵਿਕਰਾ ਬੇ ਆਇਓ ਬੇ, ਬੇ ਤੇਰੀ ਮਾਸੀ ਨੂੰ ਪਤਾ ਨੀ ਕੀ ਹੋ ਗਿਆ, ਆ ਜਾਓ।